ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਇਹ ਸੇਠ ਫਾਰਮ ਨੇੜੇ ਰਈਆ ਬਿਆਸ ਦੇ ਏਰੀਏ ਦੇ ਵਿੱਚੋਂ ਇਹ ਵੀਡੀਓ ਬਣ ਰਹੀ ਹੈ ਤੇ ਨੀਲੀ ਰਾਵੀ ਨਸਲ ਨੂੰ ਪਸੰਦ ਕਰਨ ਵਾਲੇ ਭਰਾਵਾਂ ਵਾਸਤੇ ਸਪੈਸ਼ਲ ਵੀਡੀਓ ਹੈ। ਇੱਕ ਝੋਟੇ ਦੀ ਵੀਡੀਓ ਬਣਾ ਰਹੇ ਆ। ਬਹੁਤ ਵੀਡੀਓ ਬਣਾਈ ਦੀਆਂ, ਪਰ ਅੱਜ ਜਿਹੜੀ ਇਹ ਵੀਡੀਓ ਬਣੂਗੀ ਬੜੀ ਖਾਸ ਰਹਿਣੀ ਹੈ। ਕੋਈ ਵੀ ਨਵੀਂ ਗੱਲ ਹੁੰਦੀ ਹੈ ਤਾਂ ਉਹਨੂੰ ਵੇਖ ਕੇ ਉਦੋਂ ਬਾਅਦ ਚ ਜਿਹੜੀਆਂ ਵੀਡੀਓ ਬਣਦੀਆਂ ਫਿਰ ਉਸੇ ਸੇਧ ਦੇ ਹਿਸਾਬ ਤੇ ਬਣਦੀਆਂ। ਇਸ ਝੋਟੇ ਬਾਰੇ ਥੋੜੀ ਜਾਣਕਾਰੀ ਦੇਵਾਂ ਦੋਸਤੋ ਵੀ ਇਹ ਮੇਰੇ ਖਿਆਲ 'ਚ ਨੀਲੀ ਰਾਵੀ ਦੇ ਵਿੱਚ ਇਹ ਪਹਿਲਾ ਝੋਟਾ ਹੋਊਗਾ ਜਿਹਦਾ DNA test video ਬਣਾਉਣ ਤੋਂ ਪਹਿਲਾਂ ਇਹਦੀ ਮਾਂ ਨਾਲ, ਇਹਦੇ ਪਿਓ ਨਾਲ ਹੋਇਆ ਹੋਇਆ। ਇਹ ਤੋਂ ਇਲਾਵਾ ਜੇ ਇੱਕ ਬਰੀਡਿੰਗ ਬੁੱਲ ਦੇ ਵਿੱਚ ਗੁਣ ਹੋਣਾ ਚਾਹੀਦਾ ਤਾਂ ਸਭ ਤੋਂ ਪਹਿਲਾਂ ਜ਼ਰੂਰੀ ਹੈ ਵੀ ਉਹਦੀਆਂ ਕੁਝ ਬਿਮਾਰੀਆਂ ਦੇ ਟੈਸਟ ਕਰਾਏ ਜਾਣ, ਕਿਉਂਕਿ ਸੀਮਨ ਸਟਰਾ ਜਿਹੜੇ ਹੁੰਦੇ ਉਹਨਾਂ ਰਾਹੀਂ ਕਈ ਵਾਰ ਬਿਮਾਰੀਆਂ ਅੱਗੇ ਫੈਲ ਜਾਂਦੀਆਂ ਤੇ ਉਹਦੇ ਚੋਂ ਜਿਹੜੀ ਜ਼ਿਆਦਾ ਭਿਆਨਕ ਤੇ ਜਾਂ ਜਿਹੜੀ ਧਿਆਨ ਚ ਆਉਂਦੀ ਬਿਮਾਰੀ ਉਹ ਬਰੂਸੀਲੋਸਿਸ ਹੈ। ਜੇ ਰੱਬ ਨਾ ਕਰੇ ਕਿਸੇ ਬੁੱਲ ਨੂੰ ਉਹ ਰੋਗ ਹੋ ਜੇ ਤਾਂ ਉਹਦੇ ਨਾਲ ਪਤਾ ਨਹੀਂ ਕਿੰਨੀਆਂ ਕੁ ਮੱਝਾਂ ਜਿਹੜੀਆਂ ਉਹ ਅਫੈਕਟਡ ਹੁੰਦੀਆਂ, ਪ੍ਰਭਾਵਿਤ ਹੁੰਦੀਆਂ। ਤੇ ਹਰੇਕ ਵੀਰ ਮਿਹਨਤ ਕਰਕੇ ਪਸ਼ੂ ਨੂੰ ਸਾਂਭਦਾ, ਜੇ ਇਦਾਂ ਦਾ ਕੋਈ ਨੁਕਸ ਬਣ ਜੇ ਤਾਂ ਫਿਰ ਉਹ ਤੋਂ ਜਿਹੜਾ ਹਾਲ ਹੈ ਉਹ ਫਾਰਮਰ ਤੋਂ ਹੀ ਪੁੱਛਿਆ ਆਪਾਂ ਜਾਣ ਸਕਦੇ ਹਾਂ। ਸੋ ਇਸ ਝੋਟੇ ਬਾਰੇ ਸ਼ੁਰੂ 'ਚ ਹੀ ਦੱਸਦੇ ਹਾਂ ਦੋਸਤੋ ਵੀ ਉਹ ਵੀ ਟੈਸਟ ਜਿਹੜਾ ਇਹਦਾ ਹੋਇਆ ਹੋਇਆ, ਉਹਦੀ ਰਿਪੋਰਟ ਜਿਹੜੀ ਉਹ ਨਾਲ ਲਾਵਾਂਗੇ, DNA ਦੀ ਰਿਪੋਰਟ ਤੁਹਾਨੂੰ ਵੀਡੀਓ 'ਚ ਪ੍ਰੋਪਰ ਦਿਖਾਵਾਂਗੇ। ਬਾਕੀ ਬਹੁਤ ਸਾਰੇ ਭਰਾ ਇੱਥੇ ਪਹੁੰਚੇ ਹੋਏ ਆ ਸੇਠ ਫਾਰਮ ਦੇ ਉੱਤੇ, ਇਹ ਸਾਰੇ ਸ਼ੌਕੀਨ ਹੈ ਨੀਲੀ ਰਾਵੀ ਨਸਲ ਦੇ, ਜਾਂ ਇਹਨਾਂ ਭਰਾਵਾਂ ਦਾ ਆਪਸ ਵਿੱਚ ਪਿਆਰ ਹੈ ਜਿਹਦੇ ਕਰਕੇ ਅੱਜ ਇਹ ਇਕੱਤਰ ਹੋਏ ਆ ਇਸ ਜਗ੍ਹਾ ਦੇ ਉੱਤੇ। ਸੋ ਕੁਝ ਵੀਰਾਂ ਨਾਲ ਆਪਾਂ ਗੱਲਾਂ ਬਾਤਾਂ ਵੀ ਕਰਾਂਗੇ, ਵੀਡੀਓ ਨੂੰ ਲਾਸਟ ਤੱਕ ਦੇਖਿਓ। ਤੇ ਬਿਨਾਂ ਸ਼ੱਕ ਇੱਕ ਤੁਹਾਨੂੰ ਟੌਪ ਦਾ ਝੋਟਾ ਦਿਖਾਉਣਾ ਜਿਹਦੀ ਬਲੱਡ ਲਾਈਨ ਟੌਪ ਦੀ ਹੈ। ਦੂਜੀ ਗੱਲ ਜਿਹੜੀ ਮੈਂ ਪਹਿਲਾਂ ਬੋਲਤੀ ਵੀ DNA tested ਹੈ, ਤੇ ਤੁਹਾਨੂੰ ਇਹ ਨਹੀਂ ਕਮੀ ਲੱਗੂਗੀ ਵੀ ਨੀਲੀ ਰਾਵੀ 'ਚ ਇੱਕ ਸਮੱਸਿਆ ਕਈ ਵਾਰ ਰਹਿ ਜਾਂਦੀ ਹੈ ਵੀ ਕੁਛ ਕੁ ਝੋਟਿਆਂ ਦੇ ਅਸੀਂ ਪਿਓ ਬਾਰੇ ਨਹੀਂ ਜਾਣਦੇ ਹੁੰਦੇ ਤੇ ਕੁਛ ਕੁ ਝੋਟਿਆਂ ਦੀ ਮਾਂ ਨਹੀਂ ਦੇਖੀ ਹੁੰਦੀ, ਪਰ ਇਹਦੇ ਬਾਰੇ ਇਹ ਗੱਲਾਂ ਜਿਹੜੀਆਂ ਉਹ ਸਾਰੀਆਂ ਤੁਹਾਨੂੰ ਇਹ ਉਹਨਾਂ ਤੇ ਪੂਰਾ ਉਤਰੂਗਾ। ਆਓ ਸ਼ੁਰੂਆਤ ਕਰਦੇ ਹਾਂ ਤੇ ਮਿਲਦੇ ਹਾਂ ਇਹਦੇ ਵਿੱਚੋਂ ਆਪਾਂ ਉਹਨਾਂ ਵੀਰਾਂ ਨੂੰ ਜਿਹੜੇ ਇਸ ਝੋਟੇ ਬਾਰੇ, ਇਹਦੀ ਬੈਕਗ੍ਰਾਉਂਡ ਬਾਰੇ ਜ਼ਿਆਦਾ ਜਾਣਦੇ ਆ, ਉਹਨਾਂ ਨਾਲ ਆਪਾਂ ਗੱਲਾਂ ਬਾਤਾਂ ਜਿਹੜੀਆਂ ਉਹ ਸ਼ੁਰੂ ਕਰਾਂਗੇ। ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਦੱਸ ਦਿਓ ਬਾਈ।
ਮੇਰਾ ਨਾਮ ਵੀਰ ਜੀ ਸੁਖਬੀਰ ਸਿੰਘ।
ਸੁਖਦੀਪ ਬਾਈ, ਮੈਂ ਇਸ ਵੀਡੀਓ ਦੇ ਮਾਧਿਅਮ ਨਾਲ ਤੁਹਾਨੂੰ ਪਹਿਲੀ ਵਾਰ ਮਿਲ ਰਿਹਾ। ਮੈਨੂੰ ਪਤਾ ਲੱਗਾ ਕਾਫੀ ਸ਼ੌਂਕ ਰੱਖਦੇ ਹੋ ਪਸ਼ੂ ਪਾਲਣ ਵਾਲੇ ਪਾਸੇ ਨੂੰ।
ਹਾਂਜੀ ਵੀਰ ਜੀ।
ਨੀਲੀ ਰਾਵੀ ਨਸਲ ਜ਼ਿਆਦਾ ਫੇਵਰੇਟ ਆ ਤੁਹਾਡੀ ਮੇਰੇ ਖਿਆਲ?
ਇਹ ਪ੍ਰਮੁੱਖ ਬਰੀਡ ਹੈ ਜੀ ਪੰਜਾਬ ਦੀ, ਮਾਝੇ ਦੀ ਖਾਸ ਕਰਕੇ, ਤੇ ਉਸ ਕਰਕੇ ਫਿਰ ਇਹ ਇਲਾਕਾ ਸਾਰਾ ਮਾਝੇ ਦਾ ਤੇ ਇੱਥੇ ਨੀਲੀ ਰਾਵੀ ਜ਼ਿਆਦਾ ਪਾਈ ਜਾਂਦੀ।
ਅੱਛਾ, ਆਪਾਂ ਅੱਜ ਇੱਕ ਝੋਟੇ ਦੀ ਵੀਡੀਓ ਬਣਾ ਰਹੇ ਹਾਂ। ਵੈਸੇ ਤਾਂ ਮੈਂ ਸ਼ੁਰੂਆਤ 'ਚ ਕਾਫੀ ਗੱਲਾਂ ਦੱਸਤੀਆਂ, ਕਿਉਂਕਿ ਇਹਦੀ ਮਾਂ ਜਦੋਂ ਵਿਕੀ ਹੈ ਉਦੋਂ ਵੀ ਵੀਡੀਓ ਮੈਂ ਬਣਾਈ, ਸਬੱਬ ਇਦਾਂ ਦਾ ਬਣਿਆ। ਜਿੱਦਣ ਇਹਦਾ ਸੌਦਾ ਹੁੰਦਾ ਸੀਗਾ ਉਦੋਂ ਵੀ ਬਾਈ ਜੱਗੇ ਤੱਕ ਮੈਂ ਹੀ ਸੁਨੇਹਾ ਪਹੁੰਚਾਇਆ ਸੀ ਵੀ ਇੱਕ ਝੋਟਾ ਜਿਹੜਾ ਉਹ ਵਿਕਰੀ ਵਾਸਤੇ ਹੈ। ਪਰ ਫਿਰ ਵੀ ਤੁਹਾਡੇ ਤੋਂ ਇਹ ਪੁੱਛਣਾ ਵੀ ਇਹ ਝੋਟੇ ਦਾ ਨਾਮ ਕੀ ਰੱਖਿਆ ਗਿਆ?
ਵੀਰ ਜੀ ਇਹਦਾ ਨਾਮ "ਬੌਸ ਬੁੱਲ" ਰੱਖਿਆ ਵਾ।
ਠੀਕ ਹੈ।
ਇਹ ਬੜਾ ਸੋਚ ਕੇ ਨਾਂ ਰੱਖਿਆ ਕਿ ਸਾਰੇ ਝੋਟਿਆਂ ਦਾ ਬੌਸ ਹੀ ਸਾਬਤ ਹੋਊਗਾ। ਮਿਲਕ ਐਂਡ ਬਿਊਟੀ ਇਹਦੇ ਵਿੱਚ ਬਿਲਕੁਲ ਜਿੱਦਾਂ ਕਹਿ ਲਓ ਕਿ ਘੜ ਘੜ ਕੇ ਲਾਈ ਗਈ ਆ।
ਠੀਕ ਹੈ। ਅੱਛਾ, ਇਹਦੀ ਮਾਂ ਬਾਰੇ ਜੇ ਕੁਐਸਚਨ ਕਰੀਏ, ਕਿਹੜੀ ਬਲੱਡ ਲਾਈਨ ਦੀ ਇਹਦੀ ਮਾਂ ਹੈ, ਕੀ ਦੁੱਧ ਦਾ ਰਿਕਾਰਡ ਆ ਉਹਦਾ?
ਭਾਜੀ, ਇਹਦੀ ਮਾਂ ਜਿਹੜੀ ਆ ਉਹ ਮਸ਼ਹੂਰ ਸਾਹਣ ਹੋਇਆ ਵਾ ਟੈਂਕ, ਸਾਰਿਆਂ ਨੂੰ ਪਤਾ ਵਾ। ਇਹਦੀ ਮਾਂ ਉਸ ਲਾਈਨ ਵਿੱਚੋਂ ਟੈਂਕ ਦੀ ਧੀ ਆ ਤੇ ਇਹਦੀ ਮਾਂ ਜਿਹੜੀ ਆ ਦੋ ਮੇਲੇ ਜਿੱਤ ਚੁੱਕੀ ਆ ਜੀ।
ਠੀਕ ਹੈ। ਦੋ ਮੇਲੇ ਮੇਰੇ ਖਿਆਲ ਚ ਇੱਕ ਤਾਂ BFA first ਆਈ ਸੀ।
ਹਾਂਜੀ, ਇੱਕ PDFA ਵਿੱਚ ਵੀ ਫਸਟ ਆਈ ਬਾਈ।
PDFA ਜਿਹੜੀ ਦਸੰਬਰ ਚ ਮਿਲਕਿੰਗ ਹੋਈ, ਉਹਦੇ ਚੋਂ ਫਸਟ ਆ ਗਈ।
ਫਸਟ ਆਈ ਸੀ।
ਅੱਛਾ ਬਾਈ, ਕਿਹੜੀ ਬਲੱਡ ਲਾਈਨ ਦੇ ਵਿੱਚੋਂ ਇਹਦੀ ਮਾਂ, ਟੈਂਕ ਪਿਓ ਵੱਲੋਂ ਆਪਾਂ ਦੱਸਤਾ ਹੈ, ਵੈਸੇ ਉਹ ਕਿਹੜੇ ਫਾਰਮ ਦੇ ਵਿੱਚੋਂ ਜਿਹੜੀ ਉਹ ਚੱਲੀ ਹੈ ਮੱਝ?
ਉਹ ਭਾਜੀ ਮੱਲ ਫਾਰਮ ਦੁਲਚੀਕੇ ਚੋਂ ਚੱਲੀ ਆ।
ਠੀਕ ਹੈ।
ਜਿਹੜੀ ਇਹਦੀ ਮਾਂ ਵਾ ਝੋਟੇ ਦੀ, ਉਹ ਮੱਲ ਫਾਰਮ ਦੁਲਚੀਕੇ ਵਾਲੇ ਪਾਸਿਓਂ ਮਾਂ ਵਾਲੀ ਸਾਈਡ ਹੋ ਗਈ। ਤੇ ਜਿਹੜਾ ਇਹਦਾ ਪਿਓ ਵਾ ਜੀ, ਉਹ ਇੱਕ ਨੰਬਰ ਸਾਹਣ ਆ ਤੇ ਇੱਕ ਨੰਬਰ ਸਾਹਣ ਕੰਡੇ ਵਾਲੇ ਸਾਹਣ ਦਾ, ਉਹ ਸੁਨਵਾ ਵਾਲੀ ਬਸਤੀ ਦਾ ਹੋ ਗਿਆ ਜੀ।
ਮਤਲਬ ਦੋ ਬਲੱਡ ਲਾਈਨਾਂ ਹੋ ਗਈਆਂ, ਇੱਕ ਤਾਂ ਦੁਲਚੀਕੇ ਵਾਲੇ ਬਾਈ ਜੀ ਹੋਰਾਂ ਵਾਲੀ ਤੇ ਇੱਕ ਸੋਨੂ ਵਾਲੀ ਬਸਤੀ ਵਾਲੀ।
ਪੂਰੀਆਂ ਸਟਰੋਂਗ ਬਲੱਡ ਲਾਈਨਾਂ ਜੀ। ਹਾਂਜੀ।
ਮਤਲਬ ਇਸੇ ਆਸ ਨਾਲ ਇਹ ਸੋਚਦੇ ਆ ਵੀ ਇਹ ਜਿਹੜਾ ਝੋਟਾ ਬੌਸ ਬਣੂਗਾ।
ਬਿਲਕੁਲ ਜੀ, ਇਹਦੇ ਵਿੱਚ ਸਟਰੋਂਗ ਦੋਵੇਂ ਬਲੱਡ ਲਾਈਨਾਂ ਹੈ। ਬਾਕੀ ਇਹਦੀਆਂ ਦੁੱਧ ਦੇ ਪੱਖ ਤੋਂ ਤੁਸੀਂ ਕੋਈ ਵੀ ਕੁਐਸਚਨ ਕਰ ਲਓ, ਲੋਕਾਂ ਨੂੰ ਤੇ ਮਾਂ ਤੱਕ ਵੱਧ ਤੋਂ ਵੱਧ ਹੁੰਦਾ। ਇਹਦੀ ਮਾਂ ਮੌਜੂਦ ਆ, ਨਾਨੀ ਮੌਜੂਦ ਆ, ਪੜਨਾਨੀ ਮੌਜੂਦ ਆ, ਲਾਈਵ ਜਿਹੜੇ ਦੁੱਧ ਸਾਰੇ ਵੇਖ ਸਕਦੇ ਨੇ। ਇਹਦੀ ਦਾਦੀ ਮੌਜੂਦ ਆ, ਵੇਖ ਸਕਦੇ ਨੇ ਦੁੱਧ। ਇਹਦੀ ਮਾਸੀ ਨੇ ਹੁਣ ਆਲ ਜੋ ਵੀ ਆਪਣੇ ਪੰਜਾਬ ਦਾ ਚੜ੍ਹਦੇ ਦਾ ਲਾਈਵ ਵਿੱਚ ਰਿਕਾਰਡ ਬਣਾਤਾ ਜੀ 27 ਕਿਲੋ 100 ਕੁਝ ਗ੍ਰਾਮ ਦਾ। ਤੇ ਦੁੱਧ ਵਾਲੇ ਪੱਖੋਂ ਤੇ ਇਹਦੇ ਹਰ ਇੱਕ ਜਾਨੀ ਕਿ ਕਹਿ ਲਓ ਭੂਆ, ਮਾਸੀ, ਤਾਈ, ਚਾਚੀ ਸਾਰੀਆਂ ਦੁੱਧ ਵਾਲੀਆਂ।
ਸਾਰੀਆਂ ਦੁੱਧ ਵਾਲੀਆਂ। ਸੋ ਦੋਸਤੋ, ਇਹਦੇ ਬਾਰੇ ਮੈਂ ਥੋੜਾ ਹੋਰ ਥੋੜੀ ਜਾਣਕਾਰੀ ਚ ਵਾਧਾ ਕਰਾਂ ਵੀ ਇਹਦੀ ਮਾਂ ਜਦੋਂ ਪਹਿਲੇ ਸਾਲ ਬਾਈ ਜੀ ਹੋਰਾਂ ਨੇ ਚਵਾਈ ਸੀ ਮੱਲ ਫਾਰਮ ਦੁਲਚੀਕੇ ਵਾਲਿਆਂ ਨੇ, ਮੇਰੇ ਖਿਆਲ 17.5 ਕਿਲੋ ਤੋਂ ਬਾਹਰ ਉਦੋਂ ਉਹਨੇ ਦੁੱਧ ਜਿਹੜਾ ਹੋਰ ਰਿਕਾਰਡ ਕਰਾਇਆ ਸੀ। ਉਦੋਂ ਬਾਅਦ ਚ ਮੇਲਿਆਂ 'ਚ ਗਈ ਹੈ, ਜਿਵੇਂ ਦੱਸਿਆ ਵੀ BFA ਮੇਲੇ ਦੇ ਵਿੱਚੋਂ ਫਸਟ ਪੋਜੀਸ਼ਨ, PDFA ਮੇਲੇ ਦੇ ਵਿੱਚੋਂ ਫਸਟ ਪੋਜੀਸ਼ਨ ਉਹਨੇ ਦਸੰਬਰ ਮਹੀਨੇ ਦੇ ਵਿੱਚ ਲਈ। ਇਸ ਵਾਰ ਜਿਹੜਾ PDFA ਹੋਇਆ ਸੀਗਾ 2, 3, 4 ਮਾਰਚ ਦੇ ਵਿੱਚ, ਜਿਹੜਾ ਫਰਵਰੀ ਦੇ ਵਿੱਚ ਸੌਰੀ ਹੋਇਆ, ਤਾਂ ਉਦੋਂ ਜਿਹੜਾ ਫਰਵਰੀ ਵਾਲਾ ਮੇਲਾ ਸੀ ਉਹਦੇ 'ਚ ਉਹਦੀ ਪੋਜੀਸ਼ਨ ਜਿਹੜੀ ਉਹ ਦੂਜੇ ਨੰਬਰ ਤੇ ਰਹੀ ਸੀ। ਬਾਈ, ਇਹਦਾ ਜਿਹੜਾ ਇਹਦੀ ਮਾਂ ਦਾ ਪ੍ਰੋਪਰ ਦੁੱਧ ਜਿਹੜਾ ਆਪਾਂ ਜੇ BFA ਦੀ ਗੱਲ ਕਰਦੇ ਹਾਂ ਜਾਂ ਹਾਈਐਸਟ ਮਿਲਕ ਕਿੰਨਾ ਰਿਹਾ?
ਭਾਜੀ, ਇਹਦੀ ਮਾਂ ਨੇ ਜਿਹੜਾ ਆਪਾਂ ਘਰ ਜਿਹੜਾ ਚੋਂਦੇ ਰਹੇ ਆ, ਉਹ ਤੇ 26 ਪਲੱਸ ਆਪਾਂ ਚੋਂਦੇ ਰਹੇ ਆ।
ਠੀਕ ਹੈ।
ਤੁਹਾਨੂੰ ਪਤਾ ਮੇਲਿਆਂ ਤੇ ਜਾ ਕੇ ਥੋੜਾ ਬਹੁਤਾ ਫਰਕ ਪੈ ਜਾਂਦਾ ਵਾ। ਮੇਲਿਆਂ ਦੇ ਉੱਤੇ ਜਾ ਕੇ ਉਹਨੇ 23 ਤੋਂ ਪਲੱਸ ਦੁੱਧ ਚਵਾਇਆ ਵਾ ਤੇ ਉਹ ਦੋ ਮੇਲਿਆਂ ਦੀ ਚੈਂਪੀਅਨ ਬਣੀ ਆ।
ਠੀਕ ਹੈ। ਦੋ ਮੇਲਿਆਂ ਦੀ ਚੈਂਪੀਅਨ ਬਣੀ, 23 ਪਲੱਸ ਦੁੱਧ ਦਿੱਤਾ।
ਹਾਂਜੀ।
ਤੁਸੀਂ ਸ਼ੌਂਕ ਰੱਖਦੇ ਹੋ, ਝੋਟਾ ਤੁਸੀਂ ਦੇਖ ਰਹੇ ਹੋ, ਮਤਲਬ ਆਸ ਇਹ ਕਰ ਸਕਦੇ ਆ ਵੀ ਇਹ ਤੋਂ ਚੰਗੇ ਬਰੀਡਿੰਗ ਵਾਸਤੇ ਜਿਹੜਾ ਅੱਗੇ ਬੱਚੇ ਪੈਦਾ ਹੋ ਜਾਣਗੇ?
ਬਿਲਕੁਲ, ਮੈਂ ਸਾਰਿਆਂ ਨੂੰ ਇਹ ਕਹੂੰਗਾ ਕਿ ਇੱਕ ਵਾਰੀ ਇਹਨੂੰ ਵਰਤੋ, ਇਹਦੇ ਵਿੱਚ ਚੰਗਾ ਦੁੱਧ, ਚੰਗੀ ਬਿਊਟੀ ਜਿਹੜੇ ਵੀਰ ਚਾਹੁੰਦੇ ਉਹ ਮਿਲੂਗੀ।
ਉਹ ਮਿਲੂਗੀ।
ਇਹਦੇ ਵਿੱਚ ਜੇ ਦੁੱਧ ਨਹੀਂ ਆਉਂਦਾ, ਇਹ ਗੱਲ ਮੈਂ ਔਨ ਪੇਪਰ ਕਹਿ ਦਿੰਦਾ, ਜੇ ਇਸ ਲਾਈਨ ਵਿੱਚੋਂ ਦੁੱਧ ਨਹੀਂ ਆਉਂਦਾ ਫਿਰ ਦੁੱਧ ਆਉਣਾ ਵੀ ਨਹੀਂ।
ਸਹੀ ਹੈ। ਧੰਨਵਾਦ ਬਾਈ, ਤੁਸੀਂ ਜਾਣਕਾਰੀ ਜਿਹੜੀ ਉਹ ਦਿੱਤੀ ਇਸ ਝੋਟੇ ਬਾਰੇ।
ਪ੍ਰਵਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਪ੍ਰਵਿੰਦਰ ਬਾਈ, ਮੈਨੂੰ ਇਹ ਪਤਾ ਵੀ ਤੈਨੂੰ ਵੀ ਸ਼ੌਂਕ ਹੈ ਤੇ ਅੱਜ ਇਸ ਝੋਟੇ 'ਚ ਉਹ ਗੱਲਾਂ ਦੇਖਣ ਨੂੰ ਮਿਲਣੀਆਂ ਜਿਹੜੀਆਂ ਹਰੇਕ ਪਸ਼ੂ ਪਾਲਕ ਵੀਰ ਦਾ ਕੁਐਸਚਨ ਹੁੰਦਾ ਵੀ ਇਹ ਝੋਟੇ ਬਾਰੇ ਸਾਨੂੰ ਦੱਸੋ, ਇਹਦੇ ਪਿਓ ਬਾਰੇ ਦੱਸੋ, ਮਾਂ ਬਾਰੇ ਦੱਸੋ। ਉਹ DNA ਦੀਆਂ ਰਿਪੋਰਟਾਂ ਹੈਗੀਆਂ, ਉਹ ਆਪਾਂ ਨਾਲ ਲਾ ਦੇਣੀਆਂ। ਇਹ ਝੋਟੇ ਨੂੰ ਤੁਸੀਂ ਦੇਖ ਰਹੇ ਹੋ, ਇਹਦੀ ਮਾਂ ਬਾਰੇ ਤੁਸੀਂ ਜਾਣਦੇ ਹੋ, ਕਿਵੇਂ ਲੱਗਦਾ ਹੈ ਇਸ ਝੋਟੇ ਤੋਂ ਕੀ ਆਸਾਂ ਆਪਾਂ ਕਰ ਸਕਦੇ ਹਾਂ?
ਬਾਈ ਜੀ, ਗੱਲਾਂ ਪਤਾ ਕਿੱਦਾਂ, ਚਲੋ ਆਪਾਂ ਪਹਿਲਾਂ ਤੋਂ ਹੀ ਸੁਣਦੇ ਆਏ ਹਾਂ, ਜਦੋਂ ਕੋਈ ਵੀਡੀਓ ਬਣਦੀ ਸੀ ਜਾਂ ਤਾਂ ਉਹ ਜਿਹੜਾ ਵੀ ਕੋਈ ਕੱਟਾ ਆਉਂਦਾ ਸੀ ਉਹਦੀ ਮਾਂ ਦਾ ਪਤਾ ਹੁੰਦਾ ਸੀ ਤੇ ਪਿਓ ਦਾ ਨਹੀਂ ਪਤਾ ਹੁੰਦਾ ਸੀ। ਜੇ ਪਿਓ ਦਾ ਪਤਾ ਹੁੰਦਾ ਤੇ ਮਗਰੋਂ ਮਾਂ ਦਾ ਨਹੀਂ ਪਤਾ ਹੁੰਦਾ ਸੀ। ਹੁਣ ਇਹ ਝੋਟਾ ਆਪਣੇ ਸਾਹਮਣੇ ਆਇਆ, ਇਹਦਾ ਚਲੋ ਮਾਂ ਪਿਓ ਦਾ ਤਾਂ ਪਤਾ ਹੋਣਾ ਸੀ। ਬਾਕੀ ਜਿਵੇਂ ਆਪਾਂ ਆ ਜਾਂਦੀ ਚਵਾਈਆਂ ਦੀ ਗੱਲ, ਉਹ ਮਾਂ ਦੀ ਮਾਂ ਦੀ ਮਾਂ ਦੀ ਵੀ ਗਾਂਹ ਚਵਾਈ ਹੋਈ ਵੀ ਆ। ਗਾਂਹ ਜਿਵੇਂ ਉਹਦੀਆਂ ਵੀ ਵਿੱਚੋਂ ਇੱਕ ਸਾਈਡ ਤੋਂ ਭੈਣਾਂ ਆ ਜਾਂਦੀਆਂ ਜਾਂ ਕੋਈ ਮਾਸੀਆਂ ਦੀ ਥਾਂ ਆ ਜਾਂਦਾ, ਸਾਰਾ ਬੈਕਗਰਾਉਂਡ ਪੂਰਾ ਬਹੁਤ ਜ਼ਿਆਦਾ ਸਟਰੋਂਗ ਆ।
ਦੋਨਾਂ ਪਾਸਿਓਂ, ਪਿਓ ਵਾਲੇ ਪਾਸਿਓਂ ਵੀ, ਮਾਂ ਵਾਲੇ
ਮਾਂ ਵਾਲੇ ਪਾਸਿਓਂ ਵੀ। ਹੁਣ ਜਿਵੇਂ ਇਹਦੀ ਮਾਂ ਆਈ, ਮਾਂ ਨੇ ਐਰਕੀ ਦੇ ਸਾਲ ਇਹਦੇ ਤਿੰਨ ਮੇਲੇ ਲੜ ਚੁੱਕੀ ਆ। BFA ਲੜ ਲਈ, PDFA ਮੇਲਾ ਲੜ ਲਈ ਆ। ਤੇ ਬਾਕੀ ਜਿਹੜਾ ਦੁੱਧ ਦਾ 20 176 ਤੋਂ ਸਟਾਰਟਿੰਗ ਹੋਈ ਆ, ਮੁੜ ਕੇ ਉਹਨੇ ਦੇਤਾ 23,706 PDFA। ਤੇ ਚਲੋ ਘਰ ਦੇ ਵਿੱਚ ਚਵਾਈ ਥੋੜੀ ਜ਼ਿਆਦਾ, 24, ਫੇਰ ਦਿੱਤਾ 23,936।
ਠੀਕ ਹੈ।
ਵੀ ਇਸੇ ਤਰ੍ਹਾਂ ਵੀ ਅਪ ਹੀ ਹੁੰਦੀ ਗਈ ਆ।
ਠੀਕ ਹੈ। ਹਾਂਜੀ। ਮੇਲਿਆਂ ਦੇ ਵਿੱਚ ਜਾ ਕੇ ਕਰਮਾਂ ਵਾਲੀ ਨੇ ਨਾਮ ਬਣਾਇਆ।
ਹਾਂਜੀ।
ਸੋ ਦੋਸਤੋ, ਇਹ ਝੋਟਾ ਤੁਸੀਂ ਦੇਖੋ। ਅੱਛਾ, ਬਾਈ ਨੇ ਨਾਮ ਵੀ ਬੜਾ ਸੋਚ ਕੇ ਬੌਸ ਰੱਖਤਾ, ਪ੍ਰਵਿੰਦਰ ਬਾਈ।
ਇਹ ਬਾਈ ਜੀ ਨਾਂ ਫਿਰ ਆਈਂ ਆ ਜਾਂਦਾ ਨਾ, ਜਿਵੇਂ ਬੌਸ ਰੱਖਣਾ ਵੀ ਚਲੋ ਸਾਰਿਆਂ ਤੋਂ ਉੱਪਰ। ਜਿਹੜੀ ਚੀਜ਼ ਆਪਾਂ ਅੱਜ ਦੇਖ ਰਹੇ ਹਾਂ ਜਾਂ ਸਾਰੇ ਜਣੇ ਆਪਾਂ ਇਕੱਠੇ ਹੋਏ ਇਸੇ ਕਰਕੇ ਹੋਏ ਆ ਵੀ ਵਾਕਿਆ ਇਹਦੇ ਵਿੱਚ ਜੋ ਵੀ ਤੁਸੀਂ ਦੱਸਿਆ ਟੈਸਟ ਵੀ ਹੋਏ ਵੇ ਆ ਦੋਵਾਂ ਪਾਸਿਆਂ ਤੋਂ। ਇਹਦੀ ਮਾਂ ਦੀਆਂ ਚਵਾਈਆਂ ਹੋਈਆਂ, ਉਧਰੋਂ ਇਹਦਾ ਪਿਓ ਜਿਵੇਂ ਨੰਬਰ 1 ਆ ਗਿਆ ਤੇ ਨੰਬਰ 1 ਆ ਗਿਆ ਕੰਡੇ ਵਾਲੇ ਦਾ, ਤੇ <clears throat> ਨੰਬਰ 1 ਕੰਡੇ ਵਾਲੇ ਦਾ ਆ ਗਿਆ ਤੇ ਉਧਰੋਂ ਦੋ ਬਲੱਡ ਇਹਦੇ ਵਿੱਚ, ਹਾਂਜੀ, ਜਿਵੇਂ ਉਧਰੋਂ ਸੁੰਨ ਵਾਲੀ ਬਸਤੀ ਹੋ ਗਈ ਤੇ ਉਧਰੋਂ ਦੁਲਚੀ ਦਾ ਸਟਰੋਂਗ ਬਲੱਡ ਲਾਈਨ ਇਹਦੇ
ਦੋਨੇ ਹੀ ਘਰ ਉਹ ਜਿਹੇ ਆ ਜਿਨ੍ਹਾਂ ਕੋਲ ਪੁਰਾਣੀ ਨੀਲੀ ਰਾਵੀ ਸਾਂਭੀ ਹੋਈ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਪਿੰਦੇ ਬਾਈ, ਤੇਰੇ ਹੱਥ 'ਚ ਕੁਝ ਪੇਪਰ ਦੀਂਹਦੇ ਆ, ਵੈਸੇ ਇਹਨਾਂ ਬਾਰੇ ਆਪਾਂ ਜਾਣਕਾਰੀ ਅੱਗੇ ਬਾਈ ਬਲਜਿੰਦਰ ਨੂੰ ਵੀ ਬੁਲਾਵਾਂਗੇ, ਉਹ ਤੋਂ ਵੀ ਲਵਾਂਗੇ। ਇਹ ਪੇਪਰ ਕੁਝ ਖਾਸ ਹੈ, ਹਨਾ?
ਹਾਂਜੀ ਹਾਂਜੀ।
ਇਹ ਵੇਖ ਲਏ ਤੁਸੀਂ?
ਹਾਂਜੀ ਹਾਂਜੀ ਬਾਈ ਜੀ, ਵੇਖੋ ਹੁਣ ਇਹਦੇ ਜਿੰਨੇ ਜਿਹੇ ਮੇਲਿਆਂ ਤੋਂ ਇਹਨੇ ਸਰਟੀਫਿਕੇਟ ਲਏ ਆ, ਉਹਨਾਂ ਦੀਆਂ ਫੋਟੋ ਕਾਪੀਆਂ, ਬਾਕੀ ਇਹਦਾ ਜਿਹੜਾ ਬਰੂਸੀਲੋਸਿਸ ਦਾ ਟੈਸਟ ਹੋਇਆ ਵੇ ਉਹ ਆ, ਤੇ DNA test ਇਹਦਾ।
ਉਹ ਸਾਰੇ ਪੇਪਰ ਆਪਣੇ ਕੋਲ ਹੈ?
ਪੇਪਰ ਆਪਣੇ ਕੋਲ ਆ।
ਸਹੀ ਹੈ। ਸੋ ਦੋਸਤੋ, ਇਹ ਝੋਟਾ ਬੌਸ ਜਿਹਦੇ ਬਾਰੇ ਆਪਾਂ ਗੱਲਬਾਤ ਕਰ ਰਹੇ ਹਾਂ, ਥੋੜੀ ਜਾਣਕਾਰੀ ਇਹਦੇ ਬਾਰੇ ਆਪਾਂ ਡਾਕਟਰ ਬਲਜਿੰਦਰ ਵੜਿੰਗ ਆਪਣੇ ਨਾਲ ਹੈ, ਉਹਨਾਂ ਤੋਂ ਵੀ ਲਵਾਂਗੇ, ਕਿਉਂਕਿ ਜਿਹੜੇ ਟੈਸਟ ਹੋਏ ਆ ਉਹ ਕਿਹੜੀ ਯੂਨੀਵਰਸਿਟੀ ਤੋਂ ਹੋਏ ਆ, ਕਿੱਥੋਂ ਉਹ ਜਿਹੜੀਆਂ ਰਿਪੋਰਟਾਂ ਆਈਆਂ, ਉਹਦੇ ਬਾਰੇ ਜਾਣਕਾਰੀ ਆਪਾਂ ਨੂੰ ਬਲਜਿੰਦਰ ਬਾਈ ਦੇਊਗਾ। ਬਾਕੀ ਕੁਝ ਹੋਰ ਭਰਾ ਜਿਨ੍ਹਾਂ ਤੋਂ ਆਪਾਂ ਜ਼ਰੂਰ ਵਿਚਾਰ ਜਿਹੜੇ ਉਹ ਲਵਾਂਗੇ ਇਸ ਝੋਟੇ ਬਾਰੇ। ਬਲਜਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਲਜਿੰਦਰ, ਸਰਪੰਚੀ ਦੇ ਇਲੈਕਸ਼ਨ ਤੋਂ ਬਾਅਦ ਚ ਪਹਿਲੀ ਵੀਡੀਓ ਹੈ ਜਿਹਦੇ ਚ ਤੂੰ ਆ ਰਿਹਾ ਹੈ ਨਾ ਮੇਰੀ ਵੀਡੀਓ 'ਚ।
ਹਾਂਜੀ, ਹੁਣ ਤਾਂ ਘੱਟ ਤੋਂ ਘੱਟ ਜੀ ਸਾਲ ਹੀ ਹੋ ਗਿਆ। ਹਾਂ। ਆਪਣਾ ਸਮਾਂ ਹੀ ਨਹੀਂ ਬਣਿਆ।
ਅੱਛਾ, ਫਿਰ ਇਹ ਦੱਸੀਂ ਮੈਨੂੰ ਵੀ ਹੁਣ ਤੈਨੂੰ ਡਾਕਟਰ ਬਾਈ ਕਹੀਏ ਜਾਂ ਸਰਪੰਚ ਕਹੀਏ?
ਕੁਛ ਮਰਜ਼ੀ ਕਹਿ ਲਓ ਜੀ।
ਠੀਕ ਹੈ, ਅੱਛਾ ਚਲੋ।
ਭਰਾਵਾਂ ਨੇ ਸਰਪੰਚ ਬਣਾਇਆ, ਭਰਾਵਾਂ ਨੇ ਡਾਕਟਰ ਬਣਾਏ ਆ ਜੀ।
ਸਹੀ ਹੈ। ਚਲੋ ਆਪਾਂ ਹੁਣ ਝੋਟੇ ਬਾਰੇ ਗੱਲ ਕਰ ਰਹੇ ਹਾਂ ਤੇ ਤੁਸੀਂ ਡਾਕਟਰ ਸਾਹਿਬ ਹੀ ਹੈ, ਰਿਪੋਰਟਾਂ ਤੁਹਾਡੇ ਹੱਥ ਦੇ ਵਿੱਚ ਹੈ।
ਹਾਂਜੀ।
ਮਾੜਾ ਵੇਖ ਕੇ ਦੱਸਿਓ ਜੇ ਕਿਹੜੀਆਂ ਕਿਹੜੀਆਂ ਰਿਪੋਰਟਾਂ ਜਿਹੜੀਆਂ ਉਹ ਤੁਹਾਡੇ ਹੱਥ 'ਚ ਹੈ। ਬਹੁਤ
ਜਗਜੀਤ ਵੀਰੇ, ਅੱਜ ਤੀਕ ਮੰਨ ਲਓ ਬਈ ਮੈਂ ਨਹੀਂ ਦੇਖਿਆ ਵੀ ਜੇ ਕੋਈ ਬੁੱਲ ਦਾ ਸੀਮਨ ਬਣਾਉਂਦੇ ਆ ਤੇ ਪਹਿਲਾਂ ਕਿਸੇ ਨੇ ਬਰੂਸੀਲਾ ਟੈਸਟ ਕਰਵਾਇਆ ਹੋਵੇ। ਇੱਕ ਤਾਂ ਇਹ ਬੁੱਲ ਦਾ ਜਦੋਂ ਆਪਾਂ ਸੀਮਨ ਵਰਤਾਂਗੇ, ਆਪਾਂ ਨੂੰ ਬਿਮਾਰੀ ਰਹਿਤ ਮਿਲੂਗਾ ਜੀ। ਬਰੂਸੀਲੋਸਿਸ ਦਾ ਟੈਸਟ ਇਹਦਾ ਹੋਇਆ ਹੋਇਆ, ਬਿਮਾਰੀ ਰਹਿਤ ਆ ਬੁੱਲ। ਨੰਬਰ 2 ਤੇ ਜੀ ਇਹਦਾ ਮਾਪਿਓ ਨਾਲ DNA tested ਵੀ ਹੈਗਾ ਜੀ।
ਇਹ ਵੱਖਰੀ ਗੱਲ ਹੈ।
ਹਾਂਜੀ, ਬਹੁਤ
ਚਲੋ ਜਿਹੜੇ ਬਾਕੀ ਟੈਸਟ ਹੈ, ਆਪਾਂ ਨਹੀਂ ਕਹਿੰਦੇ ਕਿਸੇ ਭਰਾ ਨੇ ਨਾ ਕਰਾਏ ਹੋਣਗੇ, ਬਹੁਤ ਵੀਰਾਂ ਨੇ ਕਰਵਾਏ ਹੋਣਗੇ, ਅਲੱਗ-ਅਲੱਗ ਥਾਵਾਂ ਤੋਂ ਕਰਵਾਏ ਹੋਣਗੇ।
ਹਾਂਜੀ ਹਾਂਜੀ।
ਪਰ ਆਪਾਂ ਇਹਦੀ ਰਿਪੋਰਟ ਨਾਲ ਦਿਖਾ ਕੇ ਚੱਲਾਂਗੇ।
ਹਾਂਜੀ।
ਬਰੂਸੀਲੋਸਿਸ ਨੈਗੇਟਿਵ ਹੈ ਦੋਸਤੋ, ਉਹ ਰਿਪੋਰਟ ਸਾਡੇ ਕੋਲ ਹੈ। ਅੱਛਾ, DNA ਦਾ ਕਿਹੜੀ ਯੂਨੀਵਰਸਿਟੀ ਤੋਂ ਕਰਵਾਇਆ ਗਿਆ?
ਗੜਵਾਸੂ ਤੋਂ ਜੀ।
ਗੁਰੂ ਅੰਗਦ ਦੇਵ ਦੋਸਤੋ ਵੈਟਰਨਰੀ ਯੂਨੀਵਰਸਿਟੀ ਜਿਹੜੀ ਲੁਧਿਆਣੇ ਦੇ ਵਿੱਚ ਹੈ, ਉੱਥੋਂ ਇਹਦਾ DNA test ਹੈ ਇਹਦੀ ਮਾਂ ਨਾਲ ਤੇ ਇਹਦੇ ਪਿਓ ਨਾਲ। ਇਹ ਬੜੀ ਖਾਸ ਗੱਲ ਹੈ ਕਿਉਂਕਿ ਉਦੋਂ ਅੱਗੇ ਜੋ ਵੀ ਹੈ ਬਲੱਡ ਲਾਈਨ ਆ, ਉਹ ਤੁਸੀਂ ਸਾਰੇ ਵੀਰ ਸਰਚ ਕਰ ਸਕਦੇ ਹੋ, ਪਰ ਅਸੀਂ ਮੇਨ ਤੁਹਾਨੂੰ ਜਿਹੜੀ ਜਾਣਕਾਰੀ ਦੇਣੀ ਸੀ ਵੀ ਇੱਕ DNA tested ਤੁਹਾਨੂੰ ਬੁੱਲ ਜਿਹੜਾ ਉਹ ਤੁਹਾਡੇ ਸਾਹਮਣੇ ਪੇਸ਼ ਕਰਨਾ ਹੈ। ਬਹੁਤ ਝੋਟੇ ਆ ਗਏ ਜਿਨ੍ਹਾਂ ਦੀਆਂ ਮਾਵਾਂ ਨੂੰ ਤੁਸੀਂ ਲਾਈਵ ਦੇਖਿਆ, ਮੇਲਿਆਂ 'ਚ ਦੁੱਧ ਦਿੰਦੀਆਂ ਦੇਖਿਆ, ਤੇ ਇਹ ਵੀ ਉਹਨਾਂ ਦੇ ਵਿੱਚ ਇੱਕ ਵਾਧਾ ਹੈ, ਇੱਕ ਨਵੀਂ ਐਡੀਸ਼ਨ ਹੈ ਜੇ ਕੋਈ ਵੀਰ ਨੀਲੀ ਰਾਵੀ ਦਾ ਬੁੱਲ ਵਰਤਣਾ ਚਾਹੁੰਦਾ ਹੈ। ਬਲਜਿੰਦਰ ਬਾਈ, AI ਦੀ ਪ੍ਰੈਕਟਿਸ ਕਰਦੇ ਹੋ, ਸੀਮਨ ਸਟਰਾ ਸਭ ਤੋਂ ਪਹਿਲਾਂ ਮੰਗ ਹੁੰਦੀ ਹੈ, ਕੋਈ ਵੀ ਫਾਰਮਰ ਵੀਰ ਲੈਣੇ ਚਾਹੁੰਦਾ ਹੁੰਦਾ।
ਕਦੋਂ ਮਰਜ਼ੀ ਆ ਗਏ ਜੀ, ਆਪਣਾ ਮੁਕਤਸਰ, ਫਰੀਦਕੋਟ, ਮੋਗਾ ਇਧਰਲੇ ਏਰੀਏ ਦੇ ਵਿੱਚ ਆਪਣੇ ਕੋਲ ਹੁੰਦੇ ਆ ਜੀ।
ਠੀਕ ਹੈ।
ਕੋਈ ਵੀ ਕਿਸਾਨ ਭਰਾ ਆ ਗਏ ਤੇ ਆਪਣੇ ਤੋਂ ਲਿਜਾ ਸਕਦਾ ਜੀ।
ਠੀਕ ਹੈ, ਮਤਲਬ "ਬੌਸ" ਬੁੱਲ ਦੀ AI ਜਿਹੜੀ ਉਹ ਪ੍ਰੈਕਟਿਸ ਸ਼ੁਰੂ ਕਰਤੀ ਹੈ?
ਹਾਂਜੀ ਹਾਂਜੀ ਹਾਂਜੀ, ਉਹ ਸੀਮਨ ਪਹੁੰਚ ਗਿਆ ਜੀ ਆਪ।
ਅੱਛਾ, ਵੈਸੇ ਜੇ ਇੱਕ ਹੋਰ ਜੈਨੂਅਨ ਕੁਐਸਚਨ ਹੈ, ਵੈਸੇ ਹੀ ਬੁੱਲ ਨੂੰ ਸਾਹਮਣੇ ਦੇਖ ਰਹੇ ਆ, ਸਿੰਗਾਂ ਤੋਂ ਲੈ ਕੇ ਪੂਛ ਤੱਕ ਬਿਊਟੀ ਵਾਈਜ਼ ਕਿਵੇਂ ਲੱਗਦਾ ਹੈ?
ਬਿਊਟੀ ਵਾਈਜ਼ ਬਹੁਤ ਵਧੀਆ ਜੀ, ਹਜੇ ਬੱਚਾ ਹੈ ਜੀ। ਕੋਈ ਆਉਣ ਵਾਲੇ ਸਾਲ ਦੇ ਵਿੱਚ ਪੂਰਾ ਭਾਰਾ ਹੋਊਗਾ, ਚੰਗਾ ਤਿਆਰ ਹੋਊਗਾ ਜੀ।
ਸਹੀ ਹੈ। ਬੁੱਲ
ਹਜੇ ਛੋਟੀ ਉਮਰ ਹੈ, ਛੋਟੀ ਉਮਰ ਦੇ ਵਿੱਚ ਜਿਵੇਂ ਹਜੇ ਕੱਟਿਆਂ ਦੇ ਵਿੱਚ ਹੀ ਦਾਖਲ ਹੈ ਜੀ। ਹਨਾ, ਆਪਾਂ ਪੂਰਾ ਵੱਡਾ ਸਾਹਨ ਤਾਂ ਕਹਿ ਨਹੀਂ ਸਕਦੇ ਤੇ ਪਰ ਆਉਣ ਵਾਲੇ ਟਾਈਮ ਦੇ ਵਿੱਚ ਇਹਨੇ ਪੂਰਾ ਤਗੜਾ ਤਿਆਰ ਹੋਣਾ ਜੀ।
ਸਹੀ ਹੈ। ਸੋ ਦੋਸਤੋ, "ਬੌਸ" ਨਾਮ ਰੱਖਿਆ, ਹਜੇ ਬੱਚਾ ਹੈ, ਛੋਟੀ ਉਮਰ ਦਾ ਹੈ। ਸੋ ਤੁਸੀਂ ਦੇਖੋ ਟੇਢਾ ਕੱਟ, ਬਹੁਤ ਸੋਹਣਾ ਸਿੰਗ ਦੋਸਤੋ, ਜਮਾਂ ਹੀ ਨਾਲ ਮੁੜਿਆ ਵਿਆ, ਜੋ ਨੀਲੀ ਰਾਵੀ ਦੇ ਵਿੱਚ ਹੁੰਦਾ। ਤੁਸੀਂ ਹੁਣ ਇਹਦੀ ਬਣਾਵਟ ਦੇਖੋ। ਸੋ ਤੁਹਾਨੂੰ ਇੱਕ ਬਹੁਤ ਸੋਹਣਾ ਝੋਟਾ ਜਿਹੜਾ ਉਹ ਦਿਖਾ ਰਹੇ ਇਸ ਵੀਡੀਓ ਦੇ ਮਾਧਿਅਮ ਨਾਲ। ਧੰਨਵਾਦ ਬਲਜਿੰਦਰ ਬਾਈ।
ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਹੁਣ ਤੁਹਾਨੂੰ ਉਸ ਭਰਾ ਨਾਲ ਮਿਲਾਉਣਾ ਜਿਹਦੀ ਬਦੌਲਤ ਆਪਾਂ ਇੱਥੇ ਇਕੱਠੇ ਹੋਏ ਆ, ਤੇ ਨਾਲ ਇਹ ਵੀ ਗੱਲ ਆ ਵੀ ਜਿਹੜੇ ਪੇਪਰਾਂ ਦੀ ਗੱਲ ਕੀਤੀ ਸੀ, ਉਹਨਾਂ ਦੇ ਪਿੱਛੇ ਸਾਰੀ ਮਿਹਨਤ ਇਸ ਵੀਰ ਦੀ ਹੈ, ਕਿਉਂਕਿ ਉਹ ਇਹਦੀ ਮਾਂ ਜਿਹੜੀ ਉਹ ਹਰਿਆਣੇ ਦੇ ਵਿੱਚ ਵਿਕ ਕੇ ਚਲੀ ਗਈ ਤੇ ਉਹਦਾ ਬਲੱਡ ਸੈਂਪਲ ਲੈਣ ਤੱਕ ਇਸ ਭਰਾ ਨੇ ਬੜੀ ਮਿਹਨਤ ਕੀਤੀ ਤੇ ਫੇਰ ਹੀ ਜਾ ਕੇ ਇਹਦਾ DNA ਜਿਹੜਾ ਉਹ ਸਕਸੈਸ ਹੋਇਆ। ਉਹਦੀਆਂ ਰਿਪੋਰਟਾਂ ਨਾਲ ਦਿਖਾ ਦਿਆਂਗੇ। ਜੱਗੇ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਨੰਗਲ ਸਾਹਿਬ।
ਜੱਗੇ ਬਾਈ, ਉਹ ਦਿਨ ਅੱਜ ਆਇਆ ਜਿਹਦੇ ਕਰਕੇ ਆਪਾਂ ਸੋਚਿਆ ਸੀਗਾ ਵੀ ਆਪਾਂ ਇਸ ਤਰ੍ਹਾਂ ਇੱਕ ਵੀਡੀਓ ਸ਼ੂਟ ਕਰਾਂਗੇ, ਪਰ ਉਹ ਤੋਂ ਪਹਿਲਾਂ ਜਿਹੜੇ ਫਾਰਮਰ ਵੀਰਾਂ ਦੇ ਕੁਐਸਚਨ ਹੁੰਦੇ ਆ, ਉਹਨਾਂ ਦੇ ਆਨਸਰ ਆਪਣੇ ਹੱਥ 'ਚ ਹੋਣਗੇ।
ਬਿਲਕੁਲ ਜੀ, ਇਦਾਂ ਹੀ ਹੈ।
"ਬੌਸ" ਅੱਜ ਪੇਸ਼ ਕਰ ਰਹੇ ਆ।
ਬਿਲਕੁਲ।
ਇਹਦੇ ਬਾਰੇ ਥੋੜੀ ਜਾਣਕਾਰੀ ਦੇ ਦਿਓ ਵੀ ਇੱਕ ਤਾਂ ਇਹਦੀ ਉਮਰ ਕਿੰਨੀ ਹੈ, ਸੀਮਨ ਸਟਰਾ ਇਹਦੇ ਤਿਆਰ ਹੋ ਗਏ?
ਪਹਿਲਾਂ ਤਾਂ ਨੰਗਲ ਸਾਹਿਬ ਤੁਹਾਡਾ ਤੇ ਜਿਹੜੇ ਆਪਣੇ ਭਰਾ ਇੱਕ ਕਾਲ ਤੇ ਪਹੁੰਚੇ ਆ ਸਾਰੇ ਇੱਥੇ, ਸਾਰਿਆਂ ਦਾ ਆਪਾਂ ਫਾਰਮ ਤੇ ਆਏ ਤੇ ਜੀ ਆਇਆਂ ਕਹਿੰਦੇ ਆ।
ਧੰਨਵਾਦ ਬਾਈ।
ਕਿ ਬਹੁਤ ਮਾਣ ਰੱਖਿਆ ਵੀਰਾਂ ਨੇ, ਬਹੁਤ ਦੂਰੋਂ ਦੂਰੋਂ ਭਰਾ ਜਿਹੜੇ ਆ ਆਪਣੇ ਇੱਕ ਫੋਨ ਦੇ ਸੱਦੇ ਤੇ ਆ ਨਾ ਪਹੁੰਚੇ ਆ ਵੀ ਇੱਕ ਝੋਟ ਕੱਟੇ ਦੀ ਵੀਡੀਓ ਕਰਕੇ।
ਸਹੀ ਹੈ।
ਸਾਰਿਆਂ ਦਾ ਜੀ ਆਇਆਂ। ਉਹ 'ਚ ਆਪਣੇ ਚੇਅਰਮੈਨ ਸਾਹਿਬ ਆ ਠਰੂ ਤੋਂ, ਖਹਿਰਾ ਡੇਅਰੀ ਫਾਰਮ ਤੋਂ ਵੀਰ ਕਰਮਜੀਤ, ਤਾਂ ਹੋਰ ਵੀ ਪਲਵਿੰਦਰ ਵੀਰ ਆ, ਸਾਡੇ ਸਰਪੰਚ ਸਾਹਿਬ ਆ ਫਿਰਮਾਨ ਤੋਂ ਕਰਮਜੀਤ ਸਿੰਘ ਹੁਣੀ ਪਿੱਛੇ ਖੜੇ ਆ ਉੱਪਰ, ਬੱਬੂ ਵੀਰ ਆ ਨਾਲ, ਵਰਿੰਦਰ ਆ ਵੀਰ ਖੋਜਕੀਪੁਰ ਤੋਂ, ਹਰਜੋਤ ਆ, ਜਿੰਨੇ ਵੀ ਸਾਰੇ ਬੈਕ ਸਾਈਡ ਤੇ ਕੈਮਰੇ ਤੇ ਵਿਖਦੇ ਹੀ ਆ।
ਬਿਲਕੁਲ।
ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਆ ਸਾਡੇ ਫਾਰਮ ਤੇ ਆਉਣ ਲਈ ਅੱਜ।
ਇਹ ਕੱਟਾ ਕਿੱਥੋਂ ਖਰੀਦਿਆ ਸੀ ਆਪਾਂ?
ਕੱਟਾ ਆਪਾਂ ਇੱਕ ਤਾਂ ਧੰਨਵਾਦ ਪਹਿਲਾਂ ਤੇ ਤੁਹਾਡਾ, ਕਿਉਂਕਿ ਇਹਦੀ ਜਾਣਕਾਰੀ ਮੈਨੂੰ ਤੁਹਾਡੇ ਤੋਂ ਹੀ ਮਿਲੀ ਸੀ।
ਬਿਲਕੁਲ।
ਤੁਸੀਂ ਇੱਕ ਮੈਨੂੰ ਫੋਨ ਤੇ ਦੱਸਿਆ ਵੀ ਤੁਹਾਡੀ ਜਿਹੜੀ ਇੱਕ ਆਪਣੇ ਕੋਲ ਮੱਝ ਸੀ ਜਿਹੜੀ ਆਪਾਂ ਬਾਈ ਸ਼ਿਵਤੇਜ ਦੇ ਘਰੋਂ ਮਨਜੀਤ ਬੈਂਸਵਾਲ ਨੂੰ ਆਪਾਂ ਵੇਚੀ ਸੀਗੀ। ਉਹਨੇ ਬਹੁਤ ਸੋਹਣਾ ਪ੍ਰਦਰਸ਼ਨ ਕੀਤਾ ਮੇਲਿਆਂ 'ਚ। ਪਹਿਲਾਂ ਤਾਂ ਆਪਾਂ ਵੀ ਸ਼ੁਰੂਆਤ ਤੋਂ ਗੱਲ ਕਰਦਾ ਉਹਦੀ ਮੈਂ। ਪਹਿਲਣ ਦਾ ਉਹਦਾ ਤੁਹਾਡੇ ਚੈਨਲ ਤੇ ਪਹਿਲਣ ਦਾ 17,580 ਕਿਲੋ ਦੁੱਧ ਰਿਕਾਰਡ, ਲਾਈਵ ਮਿਲਕਿੰਗ ਹੋਈ ਪਈ ਆ।
ਪਹਿਲੇ ਸੂਏ ਦੀ? ਬਿਲਕੁਲ।
ਪਹਿਲੇ ਦੀ ਹੋਈ। ਫਿਰ ਉਹ ਆਪਣੇ ਕੋਲ ਆ ਗਈ। ਫਿਰ ਆਪਾਂ ਅੱਗੇ ਮਨਜੀਤ ਨੂੰ ਸੇਲ ਕਰਤੀ।
ਠੀਕ ਹੈ।
ਤੇ ਜਦੋਂ ਮਨਜੀਤ ਨੂੰ ਸੇਲ ਕੀਤੀ ਆ, 15-17 ਦਿਨਾਂ ਦੀ ਸੂਈ ਨੇ BFA ਤੇ ਜਾ ਕੇ ਫਸਟ ਰਹੀ ਆ 20 ਕਿਲੋ ਕੁਛ ਗ੍ਰਾਮ ਤੇ।
ਠੀਕ ਹੈ।
ਉਹ 'ਚ ਉੱਥੇ ਟਰੈਕਟਰ ਦੀ ਜੇਤੂ ਰਹੀ, ਉਹ ਟਰੈਕਟਰ ਜਿੱਤਿਆ ਉਹਨੇ। ਫਿਰ ਥੋੜੇ ਸਮੇਂ ਵਕਫੇ ਤੇ ਆ ਗਿਆ PDFA ਦਾ ਮੇਲਾ, ਦਸੰਬਰ ਚ ਹੋਇਆ ਜੀ।
ਜਿਹੜਾ ਦਸੰਬਰ ਚ ਹੋਇਆ।
ਉੱਥੇ 23,706 ਉਹਦਾ ਰਿਹਾ ਦੁੱਧ।
ਠੀਕ ਹੈ।
ਫਿਰ 1.5 ਮਹੀਨੇ ਬਾਅਦ ਮਿਲਕਿੰਗ ਹੋਈ ਆ PDFA ਦੇ।
ਫਰਵਰੀ ਜਿਹੜੀ 8, 9, 10 ਨੂੰ ਹੋਈ ਸ਼ਾਇਦ।
ਉਹ ਚ ਰਿਹਾ ਆਪਣਾ 23,940।
ਉੱਥੇ ਦੂਜੀ ਪੋਜੀਸ਼ਨ?
ਉਹ ਚ ਦੂਜੀ ਪੋਜੀਸ਼ਨ ਰਹੀ ਆ।
ਠੀਕ ਹੈ।
ਪਹਿਲੇ PDFA ਤੇ ਪਹਿਲੀ ਦਸੰਬਰ ਵਾਲੇ ਚ, ਤੇ ਜਿਹੜਾ ਫਰਵਰੀ ਵਾਲੇ ਚ ਰਹੀ ਆ ਦੂਜੀ ਪੋਜੀਸ਼ਨ ਤੇ।
ਠੀਕ ਹੈ।
ਫਿਰ ਤੁਹਾਡੇ ਵਰਾ 10 ਪਾਈ ਗਈ।
ਹਾਂਜੀ,
ਤੇ ਫਿਰ ਆਪਾਂ ਅਪਰੋਚ ਕੀਤੀ ਜਿਹੜੇ ਵੀਰ ਕੋ ਕੱਟਾ ਸੀਗਾ, ਮੰਡ ਵੀਰ।
ਮੰਡ ਵਾਲੇ ਪਿੰਡ ਤੋਂ ਆ ਬਾਈ।
ਮੰਡ ਵਾਲੇ ਪਿੰਡ ਤੋਂ। ਨਾਂ ਤਾਂ ਮੈਂ ਮੰਡ ਸਾਹਿਬ ਹੀ ਕਿਹਾ ਉਹਨਾਂ ਨੂੰ।
ਅੱਛਾ।
ਮੈਨੂੰ ਨਾਂ ਪ੍ਰੋਪਰ ਪਤਾ ਨਹੀਂ, ਮੈਂ ਤਾਂ ਮੰਡ ਨਾਂ ਤੋਂ ਜਾਣਦਾ। ਚਲੋ ਉਹਨਾਂ ਨੇ ਆਪਣਾ ਬਹੁਤ ਮਾਣ ਤਾਣ ਰੱਖਿਆ। ਤਾਂ ਉਹ ਆਪਾਂ ਨੂੰ ਉਹਨਾਂ ਨੇ ਕੱਟਾ ਆਪਣੀ ਝੋਲੀ ਪਾਇਆ ਜੀ।
ਸਹੀ ਹੈ।
ਕੱਟਾ ਖਰੀਦ ਕੇ ਲੈ ਆਂਦਾ। ਫਿਰ ਆ ਕੇ ਇਹਦੀ ਚਲੋ ਜੋ ਪਰਵਰਿਸ਼ ਹੋਈ, ਜੋ ਇਹਦਾ ਧਿਆਨ ਦਿੱਤਾ, ਇਹਦੀ ਕਟਿੰਗ ਵਗੈਰਾ ਕੀਤੀ। ਤੇ ਫਿਰ ਇਹਦਾ ਪਹਿਲਾ ਆਪਣਾ, ਕਿਉਂਕਿ ਜਿੱਦਣ ਤੁਸੀਂ ਪਹਿਲਾਂ ਸਟੋਰੀ ਪਾਈ ਤੇ ਤੁਹਾਡੇ ਵੱਲੋਂ ਸੀਗਾ ਕਿ ਸੀਮਨ ਓਨਾ ਚਿਰ ਨਹੀਂ ਦੇਣਾ ਜਿੰਨਾ ਚਿਰ ਇਹਦਾ DNA ਤੇ ਪ੍ਰੋਪਰ ਟੈਸਟ ਹੋ ਨਹੀਂ ਜਾਂਦੇ।
ਬਿਲਕੁਲ।
ਆਪਾਂ ਤੁਹਾਡੀ ਗੱਲ ਤੇ ਫੁੱਲ ਚਾੜ੍ਹੇ। ਪਹਿਲਾਂ ਇਹਦਾ DNA ਕਰਾਇਆ, ਕਰਾਇਆ ਵੀ ਉਹ ਸੰਸਥਾ ਤੋਂ ਜਿੱਥੇ ਸਾਰੇ ਮਾਣ ਰੱਖਦੇ ਆ ਕਿ ਪੰਜਾਬ ਵੈਟਰਨਰੀ ਯੂਨੀਵਰਸਿਟੀ ਗੜਵਾਸੂ ਤੋਂ।
ਬਿਲਕੁਲ।
ਇਹਦਾ DNA ਦੀ ਰਿਪੋਰਟ ਆਉਣ ਤੋਂ ਬਾਅਦ ਚ ਇਹਦੇ ਦੂਜੇ ਪ੍ਰੋਪਰ ਸਾਰੇ ਟੈਸਟ ਹੋਏ ਜਿੰਨੇ ਆਪਾਂ ਨੂੰ ਲੋੜੀਦੇ ਆ, ਉਹ ਕਰਕੇ ਫਿਰ ਆਪਾਂ ਇਹਦਾ ਸੀਮਨ ਤਿਆਰ ਕਰਾਇਆ।
ਫਿਰ ਸੀਮਨ ਸਟਰਾ ਤਿਆਰ ਕਰਾਇਆ।
ਬਿਲਕੁਲ ਜੀ।
ਠੀਕ ਹੈ। ਸੋ ਦੋਸਤੋ, ਇਹਦੇ ਪਹਿਲਾਂ ਹੀ ਇਹ ਕਹਾਣੀ ਤੁਹਾਨੂੰ ਦੱਸਤੀ ਸੀ ਵੀ ਬੜੀ ਮਿਹਨਤ ਕਰਨ ਤੋਂ ਬਾਅਦ ਚ ਫੇਰ ਸੋਚਿਆ ਵੀ ਸੀਮਨ ਸਟਰਾ ਇਹਦੇ ਜਿਹੜੇ ਆਪਾਂ ਫਾਰਮਰ ਵੀਰਾਂ ਤੱਕ ਪਹੁੰਚਾਵਾਂਗੇ।
ਬਾਕੀ ਵੀਰ ਮਨਜੀਤ ਨੇ ਬਹੁਤ ਮਿਹਨਤ ਕੀਤੀ, ਮਨਜੀਤ ਬੈਂਸਵਾਲ। ਬਹੁਤ ਸੋਹਣੀ ਮੱਝ ਚਲਾਈ ਉਹਨੇ, ਮੇਲਿਆਂ 'ਚ ਪ੍ਰਦਰਸ਼ਨ ਕੀਤਾ। ਵੀ ਉਹਦਾ ਬਹੁਤ ਸਾਨੂੰ ਅਹਿਮ ਸਾਡਾ ਸਹਿਯੋਗ ਰਿਹਾ ਸਾਡੇ ਨਾਲ ਉਹਦਾ।
ਸਹੀ ਹੈ।
ਮੱਝ ਉਹਨੇ ਲਾਈਵ ਕਰਾਈ, ਕੀਤੀ, ਖੜੀ, ਕਾਫੀ ਮੁਸੀਬਤਾਂ ਆਈਆਂ, ਤੰਗੀਆਂ, ਪਰੇਸ਼ਾਨੀਆਂ ਦੇ ਵਿੱਚ ਵੀ, ਪਰ ਫਿਰ ਵੀ ਬਹੁਤ ਸੋਹਣੀ ਚੱਲ ਜਿੰਨਾ ਉਹਨੇ ਦੁੱਧ ਚਵਾਇਆ।
ਤਾਂ ਵਧੀਆ ਸਾਨੂੰ ਉਹ ਬੰਦੇ ਤੇ ਮਾਣ ਆ ਵੀ ਉਹਨੇ ਸਾਡਾ ਸਾਥ ਦਿੱਤਾ ਬਹੁਤ ਜ਼ਿਆਦਾ।
ਜੱਗੇ ਬਾਈ, ਸੀਮਨ ਸਟਰਾ ਤਿਆਰ ਹੈ?
ਬਿਲਕੁਲ ਤਿਆਰ ਹੈ ਜੀ।
"ਬੌਸ" ਨਾਮ ਤੇ ਹੀ ਆ ਰਿਹਾ?
"ਬੌਸ" ਨਾਮ ਤੋਂ ਆ ਰਿਹਾ ਜੀ।
ਠੀਕ ਹੈ, ਨਾਲ ਹੋਰ ਸਟਰਾ ਦੇ ਉੱਤੇ ਕੀ ਪ੍ਰਿੰਟ ਕਰਾਇਆ ਆਪਾਂ?
ਉੱਪਰ NR ਬੌਸ ਬੁੱਲ, ਨੀਲੀ ਰਾਵੀ ਲਾਈਕ ਬੌਸ ਬੁੱਲ ਤੇ ਮਦਰ ਚੈਂਪੀਅਨ, PDFA ਤੇ BFA ਤੇ ਪਲੱਸ DNA tested.
ਠੀਕ ਹੈ, ਇਹ ਚੀਜ਼ਾਂ ਉੱਤੇ ਲਿਖੀਆਂ ਮਿਲਣਗੀਆਂ।
ਬਿਲਕੁਲ। ਇੱਕ ਧੰਨਵਾਦ ਆ ਦੁਲਚੀਕੇ ਵਾਲੇ ਵੀਰਾਂ ਦਾ, ਵੀਰ ਗਗਨ ਤੇ ਵੀਰ ਮੰਡ।
ਠੀਕ ਹੈ।
ਸਪੈਸ਼ਲੀ ਉਹ ਵੀਰਾਂ ਦਾ ਧੰਨਵਾਦ ਆ ਵੀ ਜਿਨ੍ਹਾਂ ਦੇ ਘਰ ਦਾ ਇਹ ਜੰਮਪਲ ਆ।
ਸਹੀ ਹੈ।
ਗਗਨ ਵੀਰ ਕੇ ਘਰ ਦਾ, ਮੱਲ ਫਾਰਮ ਦੁਲਚੀਕੇ ਵਾਲਾ ਦਾ ਤਹਿ ਦਿਲੋਂ ਧੰਨਵਾਦ ਆ ਵੀ ਇੱਕ ਉਹਨਾਂ ਨੇ ਆਹ ਚੀਜ਼ ਉਹਨਾਂ ਦੇ ਘਰ ਪੈਦਾ ਹੋਈ ਤੇ ਅੱਜ ਸਾਡੇ ਘਰ ਇੱਥੇ ਪਹੁੰਚੀ ਤੇ ਇਹਦੇ ਪੈਰਾਂ ਪਿੱਛੇ ਆ ਸਾਰੇ ਭਰਾ ਸਾਡੇ ਅੱਜ ਉਹਨਾਂ ਨੇ ਚਰਨ ਪਾਏ ਆ ਸਾਡੇ ਫਾਰਮ ਤੇ।
ਸਹੀ ਹੈ। ਸੋ ਦੋਸਤੋ, ਵਾਕਈ ਧੰਨਵਾਦ ਕਰਨਾ ਬਣਦਾ ਹੈ ਕਿਉਂਕਿ ਉਹਨਾਂ ਦੀ ਮਿਹਨਤ ਸੀ, ਉਹਨਾਂ ਨੇ ਬਰੀਡਿੰਗ ਕੀਤੀ ਤੇ ਬੁੱਲ ਪੈਦਾ ਹੋਇਆ।
ਬਿਲਕੁਲ।
ਬਾਈ ਗਗਨ ਤੇ ਬਾਈ ਮੇਜਰ ਸਤਿਕਾਰਯੋਗ ਹੈ, ਮੱਲ ਫਾਰਮ ਦੁਲਚੀਕੇ ਵਾਲੇ ਵੀਰ ਹੈ। ਤੇ ਉਹ ਤੋਂ ਇਲਾਵਾ ਧੰਨਵਾਦ ਉਸ ਵੀਰ ਦਾ ਵੀ ਜਿਹਦੇ ਕੋਲੇ ਕੱਟਾ ਸੀਗਾ, ਜਿੱਥੇ ਮਰਜ਼ੀ ਵੇਚ ਸਕਦਾ ਸੀ ਕਿਉਂਕਿ ਇਹਦੀ ਮੂੰਹ ਮੰਗਵੀਂ ਕੀਮਤ ਮਿਲਦੀ ਸੀ, ਪਰ ਬਾਈ ਨੇ ਮਾਣ ਮੇਰਾ ਵੀ ਰੱਖਿਆ ਤੇ ਜੱਗੇ ਬਾਈ ਦਾ ਵੀ ਮਾਣ ਰੱਖਿਆ। ਦੋਸਤੋ, ਮੰਡ ਵਾਲੇ ਪਿੰਡ ਤੋਂ ਆ ਵੀਰ, ਬਹੁਤੇ ਵੀਰ ਉਸ ਵੀਰ ਨੂੰ ਮੰਡ ਕਹਿ ਕੇ ਹੀ ਜਾਣਦੇ ਆ। ਸੋ ਉਹਨਾਂ ਤੋਂ ਇਹ ਕੱਟਾ ਜਿਹੜਾ ਬਾਈ ਜੱਗੇ
ਇੱਕ ਛੋਟੀ ਜਿਹੀ ਗੱਲ ਕਰਦੇ ਆ ਜੀ। ਬਹੁਤ ਭਰਾਵਾਂ ਨੂੰ ਪਤਾ ਨਹੀਂ ਚੰਗੀ ਲੱਗੇ ਜਾਂ ਨਾ ਲੱਗੇ, ਪਰ ਆਪਾਂ ਇਹ ਸੋਚਿਆ ਕਿ ਲਾਈਕ ਜਿੰਨਾ ਇਹਦਾ ਸੀਮਨ ਵਿਕੂਗਾ, ਲਾਈਕ ਮੰਨ ਲਓ ਜੇ 1000 ਰੁਪਏ ਦਾ ਸੀਮਨ ਵਿਕਦਾ ਤੇ 100 ਰੁਪਈਆ ਨਾ ਸਾਡੇ ਲਾਗੇ ਟਰਸਟ ਆ ਪਿੰਗਲਵਾੜਾ, ਜਿੱਥੇ ਅਪਾਹਜ ਬੱਚੇ ਰਹਿੰਦੇ ਆ, ਉਹਨਾਂ ਦੀ ਪਰਵਰਿਸ਼ ਹੁੰਦੀ ਆ ਉੱਥੇ।
ਠੀਕ ਹੈ,
ਆਪਾਂ ਜਿਹੜਾ ਇਹਦਾ 10ਵਾਂ ਹਿੱਸਾ ਨਾ ਉਹ ਟਰਸਟ ਨੂੰ ਦਾਨ ਕਰਾਂਗੇ।
ਦਸਵੰਧ ਆਪਾਂ ਉੱਥੇ ਦੇ ਦਿਆਂਗੇ।
ਉੱਥੇ ਦੇ ਦਿਆ ਕਰਾਂਗੇ।
ਠੀਕ ਹੈ। ਅੱਛਾ, ਤੁਸੀਂ ਦਸਵੰਧ ਵਾਲੀ ਗੱਲ ਬੜੀ ਚੰਗੀ ਕੀਤੀ। ਇੱਕ ਹੋਰ ਬੇਨਤੀ ਰਹੂਗੀ ਵੀ ਸੀਮਨ ਸਟਰਾ ਵੀ ਵਾਜਬ ਰੇਟ ਤੇ ਫਾਰਮਰ ਕੋਲ ਪਹੁੰਚਣ।
ਬਿਲਕੁਲ ਹੀ ਕਿਸਾਨ ਦੇ ਹਿੱਤ 'ਚ ਰਹੂ, ਵਾਜਬ ਰਹੂਗਾ। ਇਹ 'ਚ ਕਿਸੇ ਨੂੰ ਕੱਲ ਇਹ ਕਹਿਣ ਦੀ ਮੁਸ਼ਕਲ ਨਹੀਂ ਆਊਗੀ ਕਿ ਇਹਦਾ ਰੇਟ ਵੱਧ ਸੀ, ਇਦਾਂ ਹੀ ਉਦਾਂ ਹੀ।
ਠੀਕ ਹੈ।
ਇਹ ਗੱਲਾਂ ਪਹਿਲਾਂ ਧਿਆਨ 'ਚ ਰੱਖ ਕੇ ਆਪਾਂ ਇੰਨਾ ਕੁ ਕੰਮ ਕੀਤਾ ਜੀ।
ਠੀਕ ਹੈ। ਸੋ ਦੋਸਤੋ, ਸੀਮਨ ਸਟਰਾ ਵਾਜਬ ਰੇਟ ਤੇ ਰਹਿਣਗੇ, ਤੁਹਾਡੇ ਤੱਕ ਇਹ ਪਹੁੰਚਦੇ ਰਹਿਣੇ ਆ। ਝੋਟਾ ਫੇਰ ਦੇਖੋ, ਬਹੁਤ ਸੋਹਣੀ ਅੱਖ, ਸਿੰਗ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਮੱਥੇ ਉੱਤੇ ਟੇਢਾ ਕੱਟ ਹੈ। ਹਜੇ ਉਮਰ ਇਹਦੀ ਮੇਰੇ ਖਿਆਲ ਚ 2.75 ਸਾਲ ਉਮਰ ਦੱਸੀ ਇਹਦੀ?
2.75 ਦੇ 3 ਦੇ ਆ ਨੀਅਰ ਅਬਾਊਟ, 3 ਸਾਲ ਕਹਿ ਸਕਦੇ ਹੋ।
ਜਾਣੀ 3 ਸਾਲ ਦੇ ਆਸ-ਪਾਸ ਆਪਾਂ ਮੰਨ ਕੇ ਚੱਲ। ਸਹੀ ਹੈ। ਸੋ 3 ਸਾਲ ਦੇ ਆਸ-ਪਾਸ ਦੋਸਤੋ ਇਹਦੀ ਉਮਰ ਹੈ। ਕਮੀ ਕਿਤੋਂ ਨਹੀਂ, ਕਰਮਾਂ ਵਾਲਾ ਮੇਲਿਆਂ ਦਾ ਵੀ ਚੈਂਪੀਅਨ ਬਣਨਾ ਚਾਹੀਦਾ। ਬਾਕੀ ਜੋ ਬਰੀਡਿੰਗ ਬੁੱਲ ਵਾਸਤੇ ਜੋ ਚੀਜ਼ਾਂ ਦੀ ਲੋੜ ਹੈ ਉਹ ਸਾਰੀਆਂ ਇਹਦੇ ਚ ਪ੍ਰੋਪਰ ਦਿਸਦੀਆਂ। ਦੋਸਤੋ, ਜਦੋਂ ਆਪਾਂ ਬਰੀਡਿੰਗ ਦੀ ਗੱਲ ਕਰਦੇ ਹਾਂ ਨਾ, ਤਾਂ ਸਭ ਤੋਂ ਪਹਿਲਾਂ ਧਿਆਨ ਚ ਆਉਂਦਾ ਪੰਜਾਬ ਦੇ ਵਿੱਚ ਜਿਹੜੀ ਕ੍ਰਾਂਤੀ ਲਿਆਂਦੀ ਗਈ ਉਹ HF ਗਾਵਾਂ ਦੇ ਮਾਮਲੇ 'ਚ ਜਾਂ ਜਰਸੀ ਗਾਵਾਂ ਦੇ ਮਾਮਲੇ 'ਚ ਆਈ। ਦੁੱਧ ਦਾ ਕੀ ਪ੍ਰਦਰਸ਼ਨ ਆ ਉਹ ਭਲੀ ਭਾਂਤ ਸਾਰੇ ਵੀਰ ਜਾਣਦੇ ਆ। ਮੇਰੇ ਖਿਆਲ 'ਚ ਸਭ ਤੋਂ ਅੱਜ ਦੇ ਟਾਈਮ 'ਚ ਸੌਖੀ ਬਰੀਡਿੰਗ ਜੇ ਕਿਸੇ ਵੀਰ ਨੇ ਕਰਨੀ ਹੈ ਤਾਂ ਉਹ HF ਨਸਲ ਦੀ ਹੈ, ਕਿਉਂਕਿ ਉਹਦੇ 'ਚ ਜਿਹੜੇ ਬੁੱਲ ਆ ਉਹਨਾਂ ਦੀ ਵੈਰਾਈਟੀ ਬਹੁਤ ਹੈ। ਬਾਕੀ ਥੋੜੀ ਜਾਣਕਾਰੀ ਆਪਾਂ ਇਸ ਏਰੀਏ ਦੇ ਵਿੱਚ ਇੱਕ ਬਹੁਤ ਵਧੀਆ ਫਾਰਮ ਚਲਾ ਰਹੇ ਵੀਰ ਕਰਮਜੀਤ ਸਿੰਘ ਜੀ ਸਾਡੇ ਨਾਲ ਹੈ, ਉਹਨਾਂ ਤੋਂ ਲਵਾਂਗੇ। ਸੋ ਇਹਨਾਂ ਦਾ ਵੈਸੇ HF ਤੇ ਜਰਸੀ ਦੇ ਉੱਤੇ ਜ਼ਿਆਦਾ ਕੰਮ ਹੈ, ਗਰਲੈਂਡੋ ਦੇ ਉੱਤੇ ਵੀ ਬਾਈ ਜੀ ਕੰਮ ਕਰ ਰਹੇ ਆ। ਕਰਮਜੀਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ।
ਕਰਮਜੀਤ ਬਾਈ, ਮੈਂ ਜ਼ਿਕਰ ਕੀਤਾ ਵੀ ਜਿਹੜੀ HF ਆ ਉਹਦੇ ਤੇ ਬਰੀਡਿੰਗ ਇਸ ਪੱਖ ਤੋਂ ਸੌਖੀ ਹੋ ਜਾਂਦੀ ਵੀ ਬੁੱਲ ਬਹੁਤ, ਵੈਰਾਈਟੀ ਬਹੁਤ ਮਿਲ ਜਾਂਦੀ ਹੈ।
ਹਾਂਜੀ ਬਾਈ, ਬਿਲਕੁਲ ਜੀ।
ਅੱਜ ਇੱਕ ਝੋਟੇ ਦੀ ਵੀਡੀਓ ਬਣਾ ਰਹੇ ਆ। ਤੁਹਾਡੇ ਕੋਲ ਤਾਂ ਮੇਰੇ ਖਿਆਲ ਚ ਮੁਰ੍ਹਾ ਮੱਝਾਂ ਹੀ ਰਹੀਆਂ ਜਿੰਨੀਆਂ ਕੁ ਤੁਸੀਂ ਰੱਖੀਆਂ ਹਨ?
ਹਾਂਜੀ, ਸ਼ੁਰੂ ਤੋਂ ਮੁਰ੍ਹਾ ਹੀ ਗਿਆ, ਫਿਰ ਫਾਰਮ ਬਦਲਤਾ ਜੀ।
ਅੱਛਾ, ਇਹ ਨੀਲੀ ਰਾਵੀ ਦਾ ਬੁੱਲ ਹੈ, ਇਹਦੇ ਬਾਰੇ ਮੈਂ ਉਵੇਂ ਕੁਐਸਚਨ ਨਹੀਂ ਕਰੂੰਗਾ, ਪਰ ਇਹਦੀ DNA ਦੀ ਰਿਪੋਰਟ ਜਿਹੜੀ ਉਹ ਤੁਸੀਂ ਵੀ ਦੇਖੀ ਹੋਣੀ ਹੱਥਾਂ ਦੇ ਵਿੱਚ ਆ, ਜਾਂ ਇਹਦੇ ਟੈਸਟ ਜਿਹੜੇ ਰਿਪੋਰਟਾਂ ਉਹ ਵੀ ਹੈਗੀਆਂ।
ਹਾਂਜੀ ਹਾਂਜੀ।
ਇਸ ਪੱਖ ਤੋਂ ਤੁਹਾਨੂੰ ਕਿਵੇਂ ਲੱਗਦਾ ਹੈ, ਮਤਲਬ ਇਹ ਵਧੀਆ ਗੱਲ ਆ, ਇੱਕ ਬੁੱਲ ਵਾਸਤੇ ਜ਼ਰੂਰੀ ਹੋਣਾ ਚਾਹੀਦਾ ਚੀਜ਼ਾਂ?
ਬਈ ਜਿਹੜਾ ਜਗਜੀਤ ਬਾਈ ਦਾ ਗੱਲ ਹੈਗੀ ਆ ਕਿ ਬੁੱਲ ਸਿਰਫ ਪੈਸੇ ਦਾ ਕਰਕੇ ਨਹੀਂ ਸੀਮਨ ਤਿਆਰ ਕਰਾਉਣਾ ਚਾਹੀਦਾ। ਕਈ ਫਾਰਮ ਵਾਲੇ ਕਰਦੇ ਹੈਗੇ ਆ, ਇਹ ਜਿਹੜਾ ਜੱਗੇ ਵੀਰ ਨੇ ਇਹ ਟੈਸਟ ਕਰਵਾਏ ਹੈਗੇ ਆ, ਬਹੁਤ ਵੱਡੀ ਪਹਿਲ ਕਦਮੀ ਕਹਿ ਸਕਦੇ ਆਪਾਂ ਇਹਨੂੰ। ਬਲੱਡ ਲਾਈਨ ਵੀ ਚੰਗੀ ਹੈਗੀ ਆ, ਦੁੱਧ ਦਾ ਰਿਕਾਰਡ ਚੰਗਾ ਹੈਗਾ। ਕਿਉਂਕਿ ਇੱਕ ਹੀ ਜਗ੍ਹਾ ਤੇ ਜੇ ਬੱਝਾ ਰਹੂਗਾ ਜਗਜੀਤ, ਫਿਰ ਇਹਦਾ ਕੋਈ ਬਲੱਡ ਲਾਈਨ ਜਿਹੜੀ ਅੱਗੇ ਨਹੀਂ ਵਧਣੀ ਹੈਗੀ ਉਹ। ਇਹ ਜੱਗੇ ਬਾਈ ਦੀ ਬਹੁਤ ਮਿਹਨਤ ਆ, ਬੜੀ ਵਧੀਆ ਸੋਚ ਆ ਜੀ ਕਿ ਇਹਦਾ ਹੁਣ ਸੀਮਨ ਤਿਆਰ ਹੋ ਗਿਆ। ਕਾਫੀ ਫਾਰਮਾਂ ਤੇ ਕਾਫੀ ਪਿੰਡਾਂ ਦੇ ਵਿੱਚ ਜਾਊਗਾ, ਉੱਥੇ ਜਾ ਕੇ ਹੋਰ ਬਲੱਡ ਲਾਈਨ ਜਿਹੜੀ ਇਹਦੀ ਚੰਗੀ ਬਣੂਗੀ ਤੇ ਚੰਗੇ ਰਿਕਾਰਡ ਮਿਲਣਗੇ ਇਹਦੇ।
ਸਹੀ ਹੈ, ਮਤਲਬ ਇਸ ਪੱਖ ਤੋਂ ਇੱਕ ਦੋਸਤੋ ਇਹ ਵਾਕਈ ਵਧੀਆ ਗੱਲ ਆ ਵੀ DNA ਜਿਹੜਾ ਹੋ ਜਾਣਾ, ਕਿਉਂਕਿ ਸਬੂਤਾਂ ਦੇ ਨਾਲ ਗੱਲ ਕਰਦੇ ਨਹੀਂ, ਇਹ ਨਹੀਂ ਵੀ ਕੋਈ ਚਰਚਿਤ ਬੁੱਲ ਦਾ ਨਾਮ ਲੈ ਦਿਆਂਗੇ ਆਪਾਂ ਵੀ ਫਲਾਨੇ ਬੁੱਲ ਦਾ ਬੱਚਾ ਹੈ। ਬੁੱਲ ਹਰੇਕ ਚਰਚਿਤ ਹੀ ਹੁੰਦਾ ਜਿਹੜਾ ਚੰਗੇ ਰਿਕਾਰਡ ਦਾ ਹੈ। ਸੋ ਇਹਦੇ ਜਿਹੜੀ ਇਹਦੇ ਪਿਓ ਦੇ ਨਾਲ ਇਹਦਾ DNA ਹੈ ਤੇ ਇਹਦੀ ਮਾਂ ਦੇ ਨਾਲ ਇਹਦਾ DNA ਜਿਹੜਾ ਉਹ ਟੈਸਟ ਹੋਇਆ ਹੋਇਆ। ਧੰਨਵਾਦ ਕਰਮਜੀਤ ਬਾਈ।
Thank you ਬਾਈ।
ਦੋਸਤੋ, ਇੱਕ ਹੋਰ ਵੀਰ ਨੂੰ ਆਪਾਂ ਮਿਲਾਂਗੇ ਤੇ ਇਹਨਾਂ ਦੀ ਵੀ ਫੀਲਡ ਉਹੀ ਆ ਜਿਨ੍ਹਾਂ ਦੇ ਜ਼ਰੀਏ ਇਸ ਬੁੱਲ ਦਾ ਕਹਿ ਲਓ ਸੀਮਨ ਘਰ ਘਰ ਪਹੁੰਚਣਾ ਹੈ, ਕਿਉਂਕਿ ਵੈਟਰਨਰੀ ਫੀਲਡ ਦੇ ਵਿੱਚ ਬਾਈ ਜੀ ਹੋਰੀ ਇਸ ਟਾਈਮ ਸਰਵਿਸ ਕਰ ਰਹੇ ਆ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਆਪਣਾ ਨਾਮ ਦੱਸ ਦਿਓ ਬਾਈ।
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਮਨਪ੍ਰੀਤ ਬਾਈ, ਇੱਕ DNA Tested Bull ਦੀਆਂ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ ਤੇ ਇਹਦੀਆਂ ਰਿਪੋਰਟਾਂ ਤੁਸੀਂ ਦੇਖੀਆਂ ਹੋਣਗੀਆਂ, ਸੀਮਨ ਸਟਰਾ ਤੁਹਾਡੇ ਕੋਲ ਪਹੁੰਚ ਜਾਣੇ ਆ। ਮਤਲਬ ਕਿੱਦਾਂ ਲੱਗਦਾ ਜਦੋਂ ਫਾਰਮਰ ਵੀ ਪੁੱਛਦੇ ਹੋਣਗੇ, ਕੋਈ ਬੁੱਲ ਜਦੋਂ ਸਿਲੈਕਟ ਕਰਦੇ ਆ, ਉਹਦੀ ਬੈਕਗ੍ਰਾਉਂਡ ਪੂਰੇ ਵਿਸ਼ਵਾਸ ਨਾਲ ਹੁਣ ਤਾਂ ਆਪਾਂ ਕਹਿ ਸਕਦੇ ਹਾਂ ਵੀ ਇਹ ਇਸ ਬੁੱਲ ਦਾ ਬੱਚਾ ਹੈ, ਇਸ ਮਾਂ ਦਾ ਬੱਚਾ ਹੈ?
ਹਾਂਜੀ ਸਰ, ਬੜਾ ਪ੍ਰਾਊਡ ਫੀਲ ਹੁੰਦਾ ਕਿ ਜੱਗੇ ਵੀਰ ਨੇ ਬਹੁਤ ਮਿਹਨਤ ਕੀਤੀ ਆ। ਫੀਲਡ ਦੇ ਵਿੱਚ ਕਈ ਇਸ ਤਰ੍ਹਾਂ ਦੇ ਬੁੱਲ ਮਿਲਦੇ ਆ, ਜਾਂ ਉਹ ਬਿਊਟੀ ਹੁੰਦੀ ਆ ਤੇ ਮਿਲਕ ਨਹੀਂ ਹੁੰਦਾ ਪਿੱਛੇ, ਜੇ ਮਿਲਕ ਹੁੰਦਾ ਤੇ ਬਿਊਟੀ ਨਹੀਂ ਹੁੰਦੀ। ਪਰ ਇਸ ਬੁੱਲ ਦੇ ਵਿੱਚ ਦੋਵੇਂ ਕੰਬੀਨੇਸ਼ਨ ਬਹੁਤ ਵਧੀਆ ਨੇ ਤੇ ਪ੍ਰੋਪਰ DNA test ਹੈ ਇਹਦੀ, ਮਾਂ, ਦਾਦੀ, ਨਾਨੀ ਤੱਕ ਦੇ ਰਿਕਾਰਡ ਆਪਣੇ ਕੋਲ ਆ। ਤੇ ਉਮੀਦ ਕਰਦੇ ਆ ਕਿ ਬਹੁਤ ਵਧੀਆ ਰਿਜ਼ਲਟ ਇਹਦੇ ਆਉਣਗੇ।
ਸਹੀ ਹੈ।
ਤੇ ਇਹਦੇ ਜਿਹੜੇ ਬੱਚੇ ਆ, ਉਹ ਜਿਹੜੇ ਬੱਚੇ ਮਤਲਬ ਪੈਦਾ ਕਰੇਗਾ, ਉਹ ਮੇਲਿਆਂ ਦੇ ਚੈਂਪੀਅਨ ਵੀ ਬਣਨਗੇ, ਕਿਉਂਕਿ ਬਿਊਟੀ ਬਹੁਤ ਹੈ ਬੁੱਲ ਦੇ ਵਿੱਚ।
ਸਹੀ ਹੈ ਅੱਛਾ ਮਨਪ੍ਰੀਤ ਬਾਈ, ਕਿਹੜੇ ਏਰੀਆ 'ਚ ਤੁਸੀਂ ਇਸ ਟਾਈਮ ਫੀਲਡ ਵਰਕ ਕਰ ਰਹੇ ਹੋ?
ਜੀ। ਮੇਰਾ ਪਿੰਡ ਠੱਠਾ ਜੀ।
ਠੀਕ ਹੈ।
ਲੋਪੋਕੇ ਚੋਗਾਵਾਂ, ਤਹਿਸੀਲ ਅਜਨਾਲਾ।
ਠੀਕ ਹੈ। ਅੱਛਾ, ਇਹਦੇ ਸੀਮਨ ਸਟਰਾ ਤੁਹਾਡੇ ਕੋਲ ਅਵੇਲੇਬਲ ਹੋ ਗਏ?
ਹਾਂਜੀ, ਹੋ ਗਿਆ ਜੀ।
ਮਤਲਬ ਕੋਈ ਫਾਰਮਰ ਲੈਣੇ ਚਾਹੁੰਦਾ ਹੈ ਤਾਂ ਸੰਪਰਕ ਕਰ ਸਕਦਾ?
ਬਿਲਕੁਲ ਜੀ।
ਠੀਕ ਹੈ। ਸੋ ਦੋਸਤੋ, ਬਾਈ ਮਨਪ੍ਰੀਤ ਸਿੰਘ ਜੀ, ਇਹਨਾਂ ਕੋਲੋਂ ਤੁਸੀਂ ਜਿਹੜਾ ਏਰੀਆ ਇਹਨਾਂ ਨੇ ਆਪਦਾ ਦੱਸਿਆ ਠੱਠਾ ਸਾਹਿਬ, ਉਸ ਸਾਈਡ ਤੇ ਤੁਸੀਂ ਇਹਨਾਂ ਤੋਂ ਸੰਪਰਕ ਕਰਕੇ ਸੀਮਨ ਸਟਰਾ ਲੈ ਸਕਦੇ ਹੋ, ਵਰਤ ਸਕਦੇ ਹੋ ਆਪਦੀਆਂ ਮੱਝਾਂ ਦੇ ਉੱਤੇ। ਸੋ ਇਹ ਝੋਟਾ ਤੁਹਾਨੂੰ ਅੱਜ ਦਿਖਾਉਣਾ ਸੀ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਮੇਰਾ ਨਾਮ ਗੋਗਾ ਵੀਰ ਜੀ।
ਠੀਕ ਹੈ। ਅੱਛਾ ਬਾਈ, ਅੱਜ ਇੱਕ ਝੋਟੇ ਦੀ ਵੀਡੀਓ ਬਣਾ ਰਹੇ ਹੋ, ਤੁਸੀਂ ਵੀ ਇੱਥੇ ਪਹੁੰਚੇ ਹੋ, ਬਿਨਾਂ ਸ਼ੱਕ ਤੁਹਾਡਾ ਸ਼ੌਂਕ ਹੋਊਗਾ ਪਸ਼ੂਆਂ ਵਾਲੇ ਪਾਸੇ।
ਹਾਂਜੀ।
ਕਿੱਦਾਂ ਲੱਗਦਾ ਇਹ ਝੋਟਾ?
ਬਾਈ ਵਧੀਆ ਝੋਟਾ, ਕਰੈਕਟਰ ਪੱਖੋਂ ਪੂਰਾ ਆ। ਠੀਕ ਆ ਜੀ। ਬਲੱਡ ਲਾਈਨ ਦਾ ਜੱਗੇ ਵੀਰ ਨੂੰ ਪਤਾ ਆ।
ਸਹੀ ਹੈ।
ਉਹਨੇ ਬਲੱਡ ਲਾਈਨ ਦੇ ਅਕੋਰਡਿੰਗ ਚ ਇਹਨੂੰ ਖਰੀਦਿਆ ਆ, ਤੇ ਬਲੱਡ ਲਾਈਨ ਤੋਂ ਬਿਨਾਂ ਆਪਾਂ ਇਹ ਕਹਿ ਸਕਦੇ ਵੀ ਦੁੱਧ ਨਹੀਂ ਪਸ਼ੂ ਕੱਢ ਸਕਦਾ।
ਸਹੀ ਹੈ।
ਚਾਹੇ ਜੋ ਮਰਜ਼ੀ ਪਾ ਲਓ, ਜੋ ਮਰਜ਼ੀ ਕਰ ਲਓ।
ਸਹੀ ਹੈ, ਮਤਲਬ ਇੱਕ ਚੰਗਾ ਬੁੱਲ ਹੋਣਾ ਚਾਹੀਦਾ ਤੇ ਉਹ ਇਹਦੇ ਚ ਗੁਣ ਤੁਹਾਨੂੰ ਨਜ਼ਰ ਆ ਰਹੇ ਆ।
ਮੌਕੇ ਤੇ ਸਾਰਾ ਕੁਝ ਬਰੀਕੀਆਂ ਹੈਗੀਆਂ, ਸਾਰਾ ਕੁਝ ਕਰੈਕਟਰ ਫੁੱਲ ਆ। ਤੇ ਬਾਕੀ ਬਲੱਡ ਲਾਈਨ ਜੱਗੇ ਵੀਰ ਨੇ ਖਰੀਦ ਕੇ ਲਿਆਂਦੀ ਆ।
ਸਹੀ ਹੈ।
ਬਸ ਦੋ ਹੀ ਗੱਲ।
ਅੱਛਾ, ਜੱਗੇ ਵੀਰ ਬਾਰੇ ਥੋੜਾ ਪੁੱਛਣਾ ਚਾਹੂੰਗਾ, ਜਿਵੇਂ DNA test ਕਰਾਏ, ਮੇਰੀ ਤਾਂ ਗੱਲ ਹੁੰਦੀ ਰਹੀ ਹੈ ਭਰਾ ਨਾਲ, ਬੜੀ ਮਿਹਨਤ ਕੀਤੀ ਇਹਨਾਂ ਨੇ।
ਜੱਗਾ ਜਿੰਨੀ ਮਿਹਨਤ ਕਰਦਾ ਸਾਡੇ ਇਲਾਕੇ 'ਚ, ਓਨੀ ਹਾਰੀ ਸਾਰੀ ਡਾਕਟਰ ਨਹੀਂ ਕਰਦੇ।
ਸਹੀ ਹੈ, ਸ਼ੌਂਕ ਹੈ ਇਸ ਭਰਾ ਨੂੰ।
ਸ਼ੌਂਕ ਰੱਖਦਾ, ਕੱਲਾ ਪੈਸਾ ਕਮਾਉਣ ਨਾਲ ਮਤਲਬ ਨਹੀਂ, ਸ਼ੌਂਕ ਨਾਲ ਮਤਲਬ ਵੀ ਚੰਗੇ ਜਾਨਵਰ ਹੋਣ ਤੇ ਚੰਗੇ ਹੀ ਸੀਮਨ ਲੱਗੇ ਤੇ ਚੰਗੇ ਬਣਨ।
ਸਹੀ ਹੈ। ਦੋਸਤੋ, ਹੁਣ ਉਸ ਵੀਰ ਨਾਲ ਤੁਹਾਨੂੰ ਮਿਲਾਉਣਾ ਹੈ ਜਦੋਂ ਬਾਈ ਮੇਜਰ ਸਿੰਘ ਜੀ, ਬਾਈ ਗਗਨ ਸਿੰਘ ਮੱਲ ਫਾਰਮ ਦੁੱਲਚੀ ਵਾਲਿਆਂ ਨੇ ਦੋ ਝੋਟੀਆਂ ਵਿਕਾਊ ਕੀਤੀਆਂ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਝੋਟੀ ਇਸ ਵੀਰ ਨੇ ਖਰੀਦੀ ਸੀ ਜਿਹੜੀ ਇਸ ਕੱਟੇ ਦੀ ਮਾਂ ਸੀ। ਬਾਈ ਸ਼ਿਵਤੇਜ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਸ਼ਿਵਤੇਜ ਬਾਈ, ਆਪਾਂ ਉਦੋਂ ਮੇਰੇ ਖਿਆਲ ਚੋਂ ਮੱਝ ਗੱਭਣ ਸੀਗੀ ਝੋਟੀ, ਹੈ ਨਾ, ਜਿਹੜੀ ਇਹਦੀ ਮਾਂ ਖਰੀਦ ਕੇ ਲਿਆਂਦੀ ਸੀ?
ਹਾਂਜੀ ਵੀਰ ਜੀ, ਉਹਦੇ ਕੋਈ 20 ਕੁ ਦਿਨ ਰਹਿੰਦੇ ਸੀ ਸੂਣ ਦੇ ਵਿੱਚ ਜਦੋਂ ਆਪਾਂ ਲਈ ਸੀ।
ਠੀਕ ਹੈ।
ਹਾਂਜੀ।
ਅੱਛਾ, ਆਪਾਂ ਸ਼ੌਂਕ ਨਾਲ ਖਰੀਦੀ ਸੀ ਪਰ ਅੱਗੇ ਸੇਲ ਕਰਤੀ।
ਬਾਈ ਜੀ ਵੇਖੋ, ਲਈ ਤੇ ਸੀ ਬਰੀਡਿੰਗ ਵਾਸਤੇ, ਕਿਉਂਕਿ ਬਰੀਡ ਤਿਆਰ ਕਰਨ ਵਾਸਤੇ ਹੀ ਸਾਰਾ ਕੁਝ ਕੀਤਾ ਸੀਗਾ। ਬਟ ਇਹ ਸੀ ਕਿ ਨਾਲ ਪ੍ਰੈਕਟਿਸ ਕਰਦੇ ਆ ਟਾਈਮ ਘਰੇ ਨਹੀਂ ਦਿੱਤਾ ਜਾਂਦਾ ਸੀਗਾ।
ਸਹੀ ਹੈ।
ਤੇ ਜਿਹਦੇ ਟਾਈਮ ਦੀ ਸ਼ਾਰਟੇਜ ਦਾ ਕਰਕੇ ਫਿਰ ਆਪਾਂ ਨੂੰ ਸੇਲ ਕਰਨੀ ਪਈ। ਉਸ ਤਰ੍ਹਾਂ ਮੱਝ 'ਚ ਕੋਈ ਸ਼ੱਕ ਨਹੀਂ ਸੀਗਾ ਵੀ ਜੋ ਉਹਨੇ ਆਪਣੇ ਘਰੇ ਵੀ ਦੁੱਧ ਚਵਾਇਆ, ਬਲਕਿ ਹੁਣ ਤੱਕ ਜਿੰਨੇ ਵੀ ਮੇਰੇ ਤੋਂ ਐਨੀਮਲ ਸੀ ਉਹਨਾਂ ਸਭ ਤੋਂ ਵੱਧ ਮੱਝ ਦਾ ਦੁੱਧ ਸੀਗਾ।
ਸਭ ਤੋਂ ਵੱਧ ਉਸ ਮੱਝ ਨੇ ਦੁੱਧ ਦਿੱਤਾ।
ਹਾਂਜੀ।
ਤੇ ਉਦੋਂ ਦੋਸਤੋ ਵੀਡੀਓ ਵੀ ਬਣਾਈ ਸੀ, ਕਿਉਂਕਿ ਬਾਈ ਮਤਲਬ ਪ੍ਰਾਈਵੇਟ ਜੌਬ ਕਰਦਾ ਹੈ ਤੇ ਉਹਦੇ ਕਰਕੇ ਟਾਈਮ ਨਹੀਂ ਨਿਕਲਦਾ ਸੀ। ਚੰਗੀ ਸੋਚ ਰੱਖੀ ਬਾਈ ਨੇ ਵੀ ਇੱਕ ਚੰਗੀ ਮੱਝ ਹੈ, ਇਹਨੂੰ ਐਵੇਂ ਰੋਕਣਾ ਗਲਤ ਹੋ ਜਾਊਗਾ, ਤਾਂ ਹੀ ਬਾਈ ਨੇ ਉਦੋਂ ਉਸ ਮੱਝ ਨੂੰ ਸੇਲ ਕੀਤਾ ਸੀ ਤੇ ਜਿਹਨੇ ਮੇਲੇ ਜਿਹੜੇ ਉਹ ਜਿੱਤੇ ਆ, ਨਾਮ ਜਿਹੜਾ ਉਹ ਬਣਾਇਆ, ਉਹ ਤੁਸੀਂ ਜਾਣਦੇ ਹੋ। ਸੋ ਬਾਈ ਸ਼ਿਵਤੇਜ ਸਿੰਘ ਸੀਗੇ। ਸੋ ਦੋਸਤੋ, ਬਹੁਤ ਮਿਹਰਬਾਨੀ ਤੁਸੀਂ ਇਸ ਬੁੱਲ ਦੀ ਵੀਡੀਓ ਨੂੰ ਦੇਖਿਆ। ਲਾਸਟ ਉੱਤੇ ਜੇ ਕਿਸੇ ਭਰਾ ਨੂੰ ਕੋਈ ਵੀ ਗੱਲ ਇਦਾਂ ਦੀ ਲੱਗੀ ਹੋਵੇ ਵੀ ਸ਼ਾਇਦ ਸਾਡੇ ਲਈ ਇਹ ਸਹੀ ਨਹੀਂ, ਤਾਂ ਉਹਦੇ ਲਈ ਅਸੀਂ ਮਾਫੀ ਮੰਗਦੇ ਹਾਂ, ਕਿਉਂਕਿ ਅਸੀਂ ਸਿਰਫ ਇਹ ਪੇਸ਼ ਕਰਨਾ ਚਾਹੁੰਦੇ ਵੀ ਜੋ ਕੋਈ ਝੋਟਾ ਫੀਲਡ 'ਚ ਆਉਂਦਾ ਹੈ ਤਾਂ ਹੁਣ ਪਹਿਲਾਂ ਵਾਲਾ ਸਮਾਂ ਨਹੀਂ ਰਿਹਾ, ਹੁਣ ਪ੍ਰੋਪਰ ਉਹਦਾ ਰਿਕਾਰਡ ਹਰੇਕ ਵੀਰ ਨੂੰ ਪਤਾ ਹੋਵੇ ਤਾਂ ਹੀ ਉਹ ਬੁੱਲ ਜਿਹੜਾ ਉਹ ਅੱਗੇ ਵਰਤਣਾ ਚਾਹੀਦਾ ਜਾਂ ਵਰਤਿਆ ਜਾਵੇ। ਟੈਸਟ ਹੋਣੇ ਜ਼ਰੂਰੀ ਆ, ਉਹ ਵੀ ਜ਼ਰੂਰ ਫਾਰਮਰ ਵੀਰਾਂ ਨੂੰ ਕਰਵਾ ਲੈਣੇ ਚਾਹੀਦੇ ਤਾਂ ਕਿ ਕਿਸੇ ਭਰਾ ਦਾ ਕਿਸੇ ਪੱਖ ਤੋਂ ਕੋਈ ਨੁਕਸਾਨ ਨਾ ਹੋਵੇ। ਬਹੁਤ ਮਿਹਰਬਾਨੀ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ। "ਬੌਸ ਬੁੱਲ ਕਿਵੇਂ ਲੱਗਾ?" ਕਮੈਂਟ ਬਾਕਸ ਓਪਨ ਹੈ, ਤੁਸੀਂ ਆਪਦੇ ਵਿਚਾਰ ਦੇ ਸਕਦੇ ਹੋ। ਕਦੇ ਵੀ ਜਿਹੜੀਆਂ ਇਦਾਂ ਬਰੀਡਿੰਗ ਵਾਲੀਆਂ ਵੀਡੀਓ ਬਣਾਉਣੇ ਆ ਜਾਂ ਕੋਈ ਪ੍ਰੋਡਕਟ ਸੇਲ ਵਾਲੀ ਵੀਡੀਓ ਹੁੰਦੀ, ਕਮੈਂਟ ਓਪਨ ਹੁੰਦੇ ਆ, ਤੁਸੀਂ ਉੱਥੇ ਆਪਣੇ ਵਿਚਾਰ ਰੱਖ ਸਕਦੇ ਹੁੰਦੇ ਆ।
ਅੱਜ ਦੀ ਵੀਡੀਓ ਫਿਲਹਾਲ "ਬੌਸ ਬੁੱਲ" ਦੀ ਸੀ। ਬਹੁਤ ਧੰਨਵਾਦ ਜਿਹੜੇ ਵੀਰ ਇੱਥੇ ਪਹੁੰਚੇ ਉਹਨਾਂ ਦਾ ਵੀ, ਤੇ ਨਾਲ ਜਿਨ੍ਹਾਂ ਵੀਰਾਂ ਨੇ ਲਗਭਗ 23 ਮਿੰਟ ਦੀ ਵੀਡੀਓ ਨੂੰ ਦੇਖਿਆ ਉਹਨਾਂ ਦਾ ਵੀ ਬਹੁਤ ਬਹੁਤ ਜਿਹੜਾ ਉਹ ਧੰਨਵਾਦ, ਮਿਹਰਬਾਨੀ।